ਜੈ Shri Ram. ਅੱਜ ਅਸੀਂ ਇੱਕ ਪੋਡਕਾਸਟ ਸ਼ੂਟ ਕਰ ਰਹੇ ਹਾਂ ਔਰ ਸਾਡੇ ਨਾਲ ਨੇ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਦੇ ਪੰਜਾਬ ਪ੍ਰਧਾਨ Shri ਜਗਦੀਪ ਸ਼ਰਮਾ ਜੀ।
ਜੈ Shri Ram, ਹਰ ਹਰ ਮਹਾਦੇਵ।
ਅਸੀਂ ਅੱਜ ਇਹਨਾਂ ਨੂੰ ਪੁੱਛਣਾ ਹੈ ਕਿ ਤੁਸੀਂ ਜਿਹੜੀਆਂ ਝਾਂਕੀਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹੋ, ਝਾਕੀਆਂ ਨਾ ਕੱਢਣ ਬਾਰੇ ਵੀ ਦੱਸਦੇ ਹੋ, ਕਿਉਂ ਨਾ ਕੱਢੀਆਂ ਜਾਣ ਇਸ ਚੀਜ਼ ਬਾਰੇ ਵੀ ਦੱਸਦੇ ਹੋ, ਔਰ ਜਾਗਰਣ ਤੋਂ ਇਲਾਵਾ ਸਨਾਤਨ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਕਿ ਸਨਾਤਨ ਨੂੰ ਅੱਜ ਦੇ ਟਾਈਮ ਦੇ ਵਿੱਚ ਉੱਚਾ ਚੁੱਕਣ ਵਿੱਚ ਤੇ ਉਹਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਸ ਕਰਕੇ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚੋਂ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਦੀ ਸਦੱਸਤਾ ਲੈ ਰਹੇ ਨੇ। ਅੱਜ ਇਹਨਾਂ ਨਾਲ ਅਸੀਂ ਗੱਲਬਾਤ ਕਰਕੇ ਇਹਨਾਂ ਦੇ ਵਿਚਾਰ ਜਾਣਾਂਗੇ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਸਨਾਤਨ ਦੇ ਪ੍ਰਚਾਰ ਦੇ ਲਈ, ਸਨਾਤਨ ਦੀ ਬਿਹਤਰੀ ਦੇ ਲਈ ਸਾਨੂੰ ਹੋਰ ਕੀ ਕੀ ਕਰਨਾ ਚਾਹੀਦਾ ਤੇ ਸਾਨੂੰ ਕਿਵੇਂ ਅੱਗੇ ਆਉਣਾ ਚਾਹੀਦਾ ਤੇ ਇਹਨਾਂ ਦੇ ਸੰਗਠਨ ਨੂੰ ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ। ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜਗਦੀਪ ਜੀ ਤੁਹਾਡਾ ਆਪਦੇ ਪੋਡਕਾਸਟ ਦੇ ਉੱਤੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਜਿਸ ਤਰ੍ਹਾਂ ਮੈਂ ਤਾਂ ਇੰਟਰੋਡਕਸ਼ਨ ਦੇ ਵਿੱਚ ਵੀ ਦੱਸਿਆ ਤੁਹਾਡੇ ਬਾਰੇ ਕਿ ਲੋਕ ਤੁਹਾਡੇ ਸੰਗਠਨ ਨਾਲ ਬਹੁਤ ਜੁੜ ਰਹੇ ਨੇਗੇ, ਠੀਕ ਹੈ, ਤੁਸੀਂ ਬਹੁਤ ਸਾਰੇ ਅੱਛੇ ਕੰਮ ਵੀ ਕੀਤੇ ਨੇਗੇ, ਤੇ ਮੈਂ ਤੁਹਾਡਾ ਇਹ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗਾ ਕਿ ਤੁਹਾਡੀ ਜਿਹੜੀ ਇਹ ਯਾਤਰਾ ਹੈਗੀ ਹੈ ਇਹ ਕਿਸ ਤਰ੍ਹਾਂ ਸ਼ੁਰੂ ਹੋਈ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਅਸੀਂ ਜੋ ਅੱਜ ਪੋਡਕਾਸਟ ਬਣਾ ਰਹੇ ਹਾਂ, ਇਹ ਵੀ ਇੱਕ ਧਾਰਮਿਕ ਸੁਧਾਰ ਦਾ ਹੀ ਅੰਗ ਆ।
ਜੀ ਬਿਲਕੁਲ।
ਤੁਸੀਂ ਨੇ ਇਸ ਲਾਇਕ ਸਮਝਿਆ ਵੀ ਸ਼ਾਇਦ ਮੈਂ ਕੁਝ ਦੱਸ ਸਕਾਂ। ਤੁਹਾਡੀ ਸਾਰੀ ਟੀਮ ਦਾ ਸਾਡੇ ਮੰਡਲ ਵੱਲੋਂ, Shri Hindu ਤਖਤ ਭਾਰਤ ਵੱਲੋਂ ਬਹੁਤ ਬਹੁਤ ਧੰਨਵਾਦ। ਜਾਗਰਣ ਸੁਧਾਰ ਮੰਡਲ ਵੱਲੋਂ ਬਹੁਤ ਬਹੁਤ ਧੰਨਵਾਦ।
ਜੀ।
ਅਸਲ ਦੇ ਵਿੱਚ ਇੱਕ ਜਨੂੰਨ ਹੁੰਦਾ ਜੋ ਮੇਰੇ 'ਚ ਬਚਪਨ ਤੋਂ ਸੀ ਆਪਣੇ ਧਰਮ ਦੇ ਪ੍ਰਤੀ।
ਜੀ। ਜੀ।
ਜਦੋਂ ਜਵਾਨੀ ਦੇ ਵਿੱਚ ਆਏ, ਥੋੜ੍ਹਾ ਸਮਾਜ ਦੇ ਵਿਚਰਨ ਲੱਗੇ ਤਾਂ ਸਮਝ ਲੱਗੀ, ਦੇਖਿਆ ਵੀ ਜੋ ਸਨਾਤਨ ਨੂੰ ਤਾਂ ਇੱਦਾਂ ਤੁਰਿਆ ਫਿਰਦਾ ਵੀ ਜਿਵੇਂ ਇਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ।
ਜੀ।
ਜਿਹਦਾ ਜਿਸ ਤਰ੍ਹਾਂ ਜੀਅ ਕਰਦਾ ਉਹ ਉਸ ਤਰ੍ਹਾਂ ਹੀ ਕਰੀ ਜਾਂਦਾ ਸੀਗਾ।
ਜੀ।
ਸਹੀ ਕਰ ਰਿਹਾ ਤਾਂ ਵੀ ਉਹਦੇ ਬੱਲੇ ਬੱਲੇ, ਜੋ ਗਲਤ ਕਰ ਰਿਹਾ ਤਾਂ ਵੀ ਉਹਦੇ ਬੱਲੇ ਬੱਲੇ।
ਜੀ ਜੀ।
ਚਲੋ ਇੱਕ ਦੋ ਜਗ੍ਹਾ 'ਤੇ ਮੈਨੂੰ ਲੱਗਿਆ ਜੋ ਮੇਰੇ ਜ਼ਮੀਰ ਨੇ ਮੈਨੂੰ ਨਹੀਂ ਇਜਾਜ਼ਤ ਦਿੱਤੀ ਉਹ ਦੇਖਣ ਦੀ, ਮੈਂ ਉਹਦਾ ਵਿਰੋਧ ਕੀਤਾ।
ਜੀ।
ਵਿਰੋਧ ਵੀ ਡਟ ਕੇ ਇੰਨਾ ਕੀਤਾ ਕਿ ਮੈਨੂੰ ਸਾਡੇ ਹਿੰਦੂ ਸਨਾਤਨੀ ਭਰਾਵਾਂ ਦਾ ਹੀ ਵਿਰੋਧ ਕਰਨਾ ਦਾ ਸਾਹਮਣਾ ਕਰਨਾ ਪਿਆ।
ਜੀ।
ਉਹਦੇ ਵਿੱਚ ਕੁਝ ਵੀਡੀਓ, ਕੁਝ ਆਡੀਓ ਇੰਨੇ ਕੁ ਵਾਇਰਲ ਹੋ ਗਈਆਂ ਸਮਾਜ ਦੇ ਵਿੱਚ,
ਜੀ।
ਜਿਹਦੇ ਨਾਲ ਮੇਰੀ ਵਿਰੋਧਤਾ ਹੋਣ ਦੀ ਬਜਾਏ ਪਬਲਿਕ ਐਟੋਮੈਟਿਕ ਮੇਰੇ ਨਾਲ ਜੁੜਨ ਲੱਗ ਗਈ।
ਹੂੰ ਹੂੰ ਜੀ।
ਮੈਂ ਕਿਸੇ ਸੰਗਠਨ 'ਚ ਨਹੀਂ ਸੀ, ਮੈਂ ਕਿਸੇ ਧਾਰਮਿਕ ਸੰਸਥਾ ਨਾਲ ਜੁੜਿਆ ਹੋਇਆ ਸੀ, ਇੱਕ ਜਨਰਲ ਆਮ ਸੀਗਾ।
ਜੀ। ਜੀ।
ਤਾਂ ਮੇਰੇ ਨਾਲ ਮੇਰਾ ਨੰਬਰ ਇੰਨਾ ਕੁ ਮੇਰੇ ਵਿਰੋਧੀਆਂ ਨੇ ਵਾਇਰਲ ਕਰਤਾ ਤੇ ਕਿਉਂਕਿ ਮੈਨੂੰ ਉਹਦੇ ਪਲੱਸ ਪੁਆਇੰਟ ਮਿਲਣ ਲੱਗ ਗਏ।
ਜੀ। ਜੀ।
ਉਹ ਪਲੱਸ ਪੁਆਇੰਟਾਂ ਦੇ ਵਿੱਚ ਮੇਰਾ ਨੰਬਰ ਹੌਲੀ ਹੌਲੀ ਇਹ Shri Hindu ਤਖਤ ਭਾਰਤ ਕਾਲੀ ਮਾਤਾ ਮੰਦਿਰ ਪਟਿਆਲੇ ਉੱਥੇ ਪਹੁੰਚ ਗਿਆ, ਜਾਗਰਣ ਸੁਧਾਰ ਮੰਡਲ ਕੋਲੇ ਪਹੁੰਚ ਗਿਆ।
ਜੀ।
ਜਾਗਰਣ ਸੁਧਾਰ ਮੰਡਲ ਨੇ ਸਾਰੀਆਂ ਚੀਜ਼ਾਂ ਇਹ ਦੇਖੀਆਂ, ਦੇਖ ਕੇ ਉਹਨਾਂ ਨੂੰ ਸਮਝ ਲੱਗੀ ਵੀ ਸ਼ਾਇਦ ਮੈਂ ਠੀਕ ਸੀ ਆਪਦੀ ਜਗ੍ਹਾ 'ਤੇ ਜੋ ਕਰ ਰਿਹਾ।
ਹੂੰ
ਤਾਂ ਸਾਡੇ ਜੋ ਬਾਬਾ ਜੀ ਸੀ ਬ੍ਰਹਮ ਸ਼੍ਰੀ ਆਪਣੇ ਪੰਚਨੰਦਗਿਰੀ ਮਹਾਰਾਜ ਬ੍ਰਹਮਲੀਨ ਨੇ ਜੋ ਉਸ ਟਾਈਮ ਸੀਗੇ ਉਹ, ਉਹਨਾਂ ਨੇ ਵੀਡੀਓ ਦੇਖੀਆਂ ਸਾਰੀਆਂ।
ਹੂੰ ਹੂੰ ਜੀ ਜੀ
ਵੀਡੀਓ ਦੇਖ ਕੇ ਸਾਡੇ ਪ੍ਰਧਾਨ ਜੀ ਨੂੰ ਕਿਹਾ ਵੀ ਇਹ ਮੁੰਡੇ ਨੂੰ ਮੈਂ ਮਿਲਣਾ,
ਜੀ।
ਵੀ ਇਹਦਾ ਪਤਾ ਕਰੋ।
ਹੂੰ।
ਪ੍ਰਧਾਨ ਜੀ ਨੇ ਮੈਨੂੰ ਕੰਟੈਕਟ ਕੀਤਾ, ਮੈਨੂੰ ਕੋਸ਼ਿਸ਼ ਕੀਤੀ।
ਜੀ
ਮੈਂ ਜਾਣਦਾ ਨਹੀਂ ਸੀ ਕਿਸੇ ਨੂੰ, ਕਿਸੇ ਨੂੰ ਵੀ ਨਹੀਂ ਜਾਣਦਾ ਸੀ।
ਜੀ ਜੀ।
ਚਲੋ ਉਹਨਾਂ ਨੇ ਦੱਸਿਆ ਵੀ ਅਸੀਂ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਬੋਲਦੇ ਹਾਂ।
ਹੂੰ
ਇੱਕ ਅਣਜਾਣ ਜਿਹਾ ਜਦੋਂ ਫੋਨ ਆਉਂਦਾ ਹੁੰਦਾ ਆਪਾਂ ਨੂੰ ਹੋ ਹੀ ਜਾਂਦਾ ਵੀ ਯਾਰ ਪਤਾ ਨਹੀਂ ਸਹੀ ਹੋਊ, ਪਤਾ ਨਹੀਂ ਝੂਠ ਹੋਊ।
ਹੂੰ। ਹਾਂਜੀ ਹਾਂ, ਬਿਲਕੁਲ।
ਚੱਲ ਦੋ ਤਿੰਨ ਵਾਰੀ ਮੈਨੂੰ ਕੰਟੈਕਟ ਕੀਤਾ ਉਹਨਾਂ ਨੇ, ਮੈਨੂੰ ਬੁਲਾਇਆ ਉਹਨਾਂ ਨੇ।
ਹੂੰ
ਚਲੋ ਮੈਂ ਉਹਨਾਂ ਨੂੰ ਕਿਹਾ ਵੀ ਠੀਕ ਹੈ ਜੀ, ਮੈਂ ਤੁਹਾਨੂੰ ਆ ਜਾਂਦਾ।
ਹੂੰ
ਪਹਿਲਾਂ ਮੇਰੇ ਮਨ ਦੇ ਵਿੱਚ ਵੀ ਐਂ ਸੀ ਵੀ ਸ਼ਾਇਦ ਮੈਂ ਕੋਈ ਗਲਤੀ ਕਰ ਲਈ, ਹੋ ਸਕਦਾ ਵੀ ਕੋਈ ਸੰਤ ਸਮਾਜ ਮੈਨੂੰ ਵੀ ਸ਼ਾਇਦ ਕੁਛ ਨਾ ਕੁਛ ਕਹਿਣਗੇ।
ਹੂੰ।
ਚਲ ਜਦੋਂ ਮੈਂ ਉੱਥੇ ਗਿਆ ਉਹਨਾਂ ਕੋਲੇ ਤਾਂ ਮੈਨੂੰ ਉਹਨਾਂ ਨੇ ਬੜਾ ਸ਼ਾਬਾਸ਼ੀ ਦਿੱਤੀ, ਜਿਵੇਂ ਉਹਨਾਂ ਦਾ ਖੁਸ਼ਹਾਲਾ ਕਹਿੰਦਾ ਯਾਰ ਤੁਹਾਡੇ ਵਰਗੇ ਮੁੰਡੇ ਜੇ ਕਹਿੰਦਾ ਮੂਹਰੇ ਉੱਠ ਕੇ ਸਨਾਤਨ ਨੂੰ ਸੰਭਾਲਣ ਵਾਸਤੇ ਆ ਜਾਣ
ਜੀ ਜੀ ਜੀ
ਅਤੇ ਕਹਿੰਦਾ ਕੋਈ ਏਡੀ ਉਹ ਨਹੀਂ ਵੀ ਸਨਾਤਨ ਦੇ ਵੱਲ ਕੋਈ ਇੱਦਾਂ ਅੱਖ ਚੱਕ ਕੇ ਝਾਕ ਸਕੋ।
ਜੀ ਬਿਲਕੁਲ।
ਅੱਜ ਕਹਿੰਦਾ ਸਾਡੇ ਲੋਕ ਕੀ ਕਰਦੇ ਨੇ, ਕੋਈ ਕਿਸੇ ਨੇ ਧਰਮ ਬਾਰੇ ਬੋਲਤਾ ਤਾਂ ਨੀਵੀਂ ਜਿਹੀ ਪਾ ਕੇ ਉੱਥੋਂ ਨਿਕਲ ਆਉਂਦੇ ਨੇ ਵੀ ਮੈਂ ਇਕੱਲਾ ਕੀ ਕਰੂੰਗਾ।
ਹੂੰ। ਜੀ ਬਿਲਕੁਲ।
ਕਰ ਤਾਂ ਕਹਿੰਦਾ ਇਕੱਲਾ ਬੰਦਾ ਹੀ ਸਕਦਾ, ਝੁੰਡ ਤਾਂ ਭੇਡਾਂ ਦਾ ਹੁੰਦਾ,
ਹੂੰ। ਬਿਲਕੁਲ।
ਝੁੰਡ ਤਾਂ ਉਹ ਮਹਾਰਾਜ ਦੇ ਬੋਲ ਨੇ।
ਜੀ।
ਅਤੇ ਕਹਿੰਦਾ ਕਾਕਾ ਜੀ ਤੁਹਾਨੂੰ ਅਸੀਂ ਜਾਗਰਣ ਸੁਧਾਰ ਮੰਡਲ ਦਿੰਦੇ ਹਾਂ, ਤੁਸੀਂ ਇਹ 'ਚ ਸੇਵਾ ਕਰੋ।
ਹੂੰ। ਜੀ।
ਮੈਂ ਕਿਹਾ ਮਹਾਰਾਜ ਮੈਨੂੰ ਇਹ ਮੰਡਲਾਂ ਮੁੰਡਲਾਂ ਦਾ ਪਤਾ ਨਹੀਂ, ਮੈਂ ਕਦੇ ਕਿਸੇ ਸੰਸਥਾ ਨਾਲ ਜੁੜਿਆ ਨਹੀਂ, ਮੈਨੂੰ ਨਹੀਂ ਪਤਾ ਚੀਜ਼ਾਂ ਬਾਰੇ ਵੀ ਇਹ ਕੀ ਹੁੰਦੇ ਨੇ, ਕੀ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ। ਕਹਿੰਦਾ ਕੋਈ ਗੱਲ ਨਹੀਂ, ਤੂੰ ਉਹਦਾ ਕੰਮ ਕਰੀ ਚੱਲ ਬਸ,
ਹੂੰ। ਠੀਕ ਹੈ।
ਠੀਕ ਆ, ਉਹ ਤੈਨੂੰ ਆਪੇ ਸਿਖਾ ਦਾਂਗੇ ਯਾਰ। ਉਸ ਤੋਂ ਬਾਅਦ ਜਾਗਰਣ ਸੁਧਾਰ ਮੰਡਲ ਨਾਲ ਜੁੜ ਗਏ ਜੀ। ਜਾਗਰਣ ਸੁਧਾਰ ਮੰਡਲ ਤੋਂ ਬਾਅਦ ਹਿੰਦੂ ਤਖਤ ਨਾਲ ਜੁੜ ਗਏ। ਚਲੋ ਉੱਥੇ ਹੀ ਹੁਣ ਸੰਗਠਨ ਉਹੀ ਨੇ ਚੱਲੀ ਜਾ ਰਿਹਾ। ਬਾਕੀ ਹੋਰ ਬਹੁਤ ਸੰਗਠਨਾਂ ਦੇ ਵੀ ਫੋਨ ਆਉਂਦੇ ਸੀ, ਸੁਨੇਹੇ ਆਉਂਦੇ ਸੀ। ਮੈਂ ਕਿਹਾ ਵੀ ਨਾ ਮੇਰਾ ਕੋਈ ਇਹ, ਮੈਂ ਕਿਹੜਾ ਕੋਈ ਆਪਣੇ ਕੋਈ ਲਾਲਚ ਵਾਸਤੇ ਕਰ ਰਿਹਾ ਜਾਂ ਮੈਨੂੰ ਕੋਈ ਇਹਦਾ ਕੋਈ ਲਾਭ ਆ।
ਜੀ ਬਿਲਕੁਲ।
ਅਸੀਂ ਤਾਂ ਘਰ ਫੂਕ ਕੇ ਤਮਾਸ਼ਾ ਦੇਖ ਰਹੇ ਹਾਂ।
ਹੂੰ। ਬਿਲਕੁਲ ਠੀਕ ਹੈ।
ਅਸੀਂ ਕਦੇ ਕਿਸੇ ਤੋਂ ਕੋਈ ਐ ਨਹੀਂ ਵੀ ਕਿਸੇ ਡੋਨੇਸ਼ਨ ਲੈਂਦੇ ਹਾਂ ਜਾਂ ਕਿਸੇ ਤੋਂ ਕੋਈ ਪਰਚੀ ਕੱਟਦੇ ਹਾਂ, ਨਾ ਅਸੀਂ ਕੱਟੀ ਆ, ਨਾ ਸਾਡੇ ਸੰਗਠਨ ਨੇ ਕੱਟੀ ਆ ਕਿਸੇ ਨੇ ਹਾਲੇ ਤੱਕ, ਨਾ ਕਦੇ ਬਾਬਾ ਜੀ ਨੇ ਕਦੇ ਆਦੇਸ਼ ਦਿੱਤੇ ਨੇ।
ਜੀ।
ਉਹ ਇੱਥੇ ਬਸ ਸ਼ੁਰੂ ਹੋਈ ਆ, ਚੱਲੀ ਜਾਂਦੇ ਸੀ ਵਾ।
ਲਗਭਗ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸੰਗਠਨ ਦੇ ਨਾਲ ਜੁੜੇ ਹੋਏ ਤੇ ਸੇਵਾ ਕਰਦੇ ਹੋਏ?
5 ਤੋਂ 6 ਸਾਲ ਹੋ ਚੱਲੇ ਜੀ ਮੈਨੂੰ।
ਹੋ ਚੱਲੇ ਨੇ। ਇੱਕ ਆਪਣੇ ਜਿਹੜਾ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਹੈ, ਇਹ ਝਾਕੀਆਂ ਬੰਦ ਕਰਵਾ ਰਹੇ ਆ। ਝਾਕੀਆਂ ਬੰਦ ਕਰਵਾਉਣ ਦੇ ਪਿੱਛੇ ਕੀ ਕਾਰਨ ਹੈ ਤੇ ਉਹ ਕਿਹੜਾ ਗਿਆਨ ਹੈ ਜਿਹੜਾ ਨਾ ਹੋਣ ਕਰਕੇ ਲੋਕ ਝਾਕੀਆਂ ਕਰ ਰਹੇ ਨੇ?
ਦੇਖੋ ਜੀ, ਵੈਸੇ ਤਾਂ ਆਪਾਂ ਸਾਰੇ ਸਿਆਣੇ ਹਾਂ, ਸਭ ਨੂੰ ਹੀ ਪਤਾ ਵੀ ਭਗਵਾਨ ਦਾ ਸਰੂਪ ਧਾਰਨ ਕਰਨਾ, ਭਗਵਾਨ ਦਾ ਬਾਣਾ ਪਾਉਣਾ ਕਿਸੇ ਦੀ ਵੱਸ ਦੀ ਗੱਲ ਨਹੀਂ।
ਜੀ। ਜੀ ਬਿਲਕੁਲ।
ਸਾਡਾ ਕੋਈ ਵੇਦ, ਕੋਈ ਸ਼ਾਸਤਰ ਇਹ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਭਗਵਾਨ ਦਾ ਬਾਣਾ ਪਾ ਸਕਦੇ ਹਾਂ।
ਹੂੰ। ਜੀ।
ਅੱਜ ਇੱਕ ਆਮ ਇਨਸਾਨ ਆ, ਸਾਡੇ ਭਗਵਾਨ 16 ਕਲਾ ਸੰਪੂਰਨ ਨੇ।
ਜੀ।
ਅੱਜ ਦਾ ਇਨਸਾਨ ਤਾਂ ਇੱਕ ਕਲਾ ਵੀ ਸੰਪੂਰਨ ਨਹੀਂ ਹੈ।
ਜੀ ਬਿਲਕੁਲ।
ਫਿਰ ਜੇ ਆਪਾਂ ਪਿੱਛੇ ਦੇਖੀਏ, ਪਿਛੋਕੜ ਵੱਲ ਨਿਗਾਹ ਮਾਰੀਏ, ਕਈ ਵਾਰ ਸਾਨੂੰ ਸਵਾਲ ਆ ਜਾਂਦੇ ਵੀ ਇਹ ਤਾਂ ਜੀ ਚਿਰਾਂ ਤੋਂ ਹੁੰਦੀਆਂ ਆਉਂਦੀਆਂ ਨੇ। ਸਾਨੂੰ ਸਾਡੇ ਸਨਾਤਨੀ ਲੋਕ ਹੀ ਕਹਿੰਦੇ ਨੇ ਗੱਲ, ਜਿਹੜੇ ਮੰਦਰ ਕਮੇਟੀਆਂ ਦੇ ਜਾਂ ਕਿਸੇ ਦੇ ਪ੍ਰਧਾਨ ਆ, ਕੋਈ ਸੰਸਥਾ ਦਾ ਪ੍ਰਧਾਨ ਆ, ਕੋਈ ਸੰਗਠਨ ਜੁੜੇ ਹੋਏ ਨੇ ਕਿਸੇ ਨਾਲ, ਉਹ ਵੀ ਸਾਨੂੰ ਇਹ ਸਵਾਲ ਕਰਦੇ ਨੇ ਇਹ ਤਾਂ ਜੀ 40 ਸਾਲ ਤੋਂ ਜਾਂ ਪਿਛਲੇ ਸਮੇਂ ਤੋਂ ਜੁੜੀਆਂ ਆਈਆਂ ਨੇ।
ਹੂੰ। ਹੂੰ। ਜੀ। ਜੀ ਬਿਲਕੁਲ।
ਸਾਨੂੰ ਕੋਈ ਅੱਜ ਤੱਕ ਇਹ ਨਹੀਂ ਸਮਝਾ ਸਕਿਆ ਵੀ ਸਾਡੇ ਜੋ ਰਿਸ਼ੀ ਮੁਨੀ ਹੋਏ ਨੇ, ਐਡੇ ਮਹਾਨ ਹੋਏ ਨੇ, ਐਦਾਂ ਦੇ ਰਿਸ਼ੀ ਮੁਨੀ ਸੀ ਜੋ ਯੁੱਗ ਪਲਟਾਉਣ ਨੂੰ ਵੀ 1 ਮਿੰਟ ਲਾਉਂਦੇ ਸੀ।
ਹੂੰ। ਬਿਲਕੁਲ।
ਉਹਨਾਂ ਨੇ ਕਦੇ ਦੇਖਿਆ ਅੱਜ ਤੱਕ ਕੋਈ ਭਗਵਾਨ ਦਾ ਸਰੂਪ ਧਾਰਨ ਕੀਤਾ ਹੋਵੇ ਜਾਂ ਆਪਦੇ ਆਪ ਨੂੰ ਕਦੇ ਭਗਵਾਨ ਕਹਾਇਆ ਹੋਵੇ?
ਹੂੰ।
ਤਾਂ ਫਿਰ ਅੱਜ ਦੇ ਜੋ ਇਨਸਾਨ ਨੇ, ਅਸੀਂ ਉਹਨੂੰ ਭਗਵਾਨ ਦਾ ਬਾਣਾ ਪਾ ਕੇ ਕਿਵੇਂ ਤਾਂਡਵ ਨ੍ਰਿਤ ਕਰਾ ਸਕਦੇ ਹਾਂ ਵੀ?
ਜੀ ਬਿਲਕੁਲ।
ਠੀਕ ਹੈ, ਭਗਵਾਨ ਦਾ ਬਾਣਾ ਪਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ।
ਹੂੰ। ਜੀ।
ਭਗਵਾਨ ਦਾ ਬਾਣਾ ਪਾਉਣ ਵਾਸਤੇ ਸਾਨੂੰ ਬਹੁਤ ਵੱਡੀ ਮਰਿਆਦਾ ਰੱਖਣੀ ਪੈਂਦੀ ਹੈ, ਪਰ ਉਹਦਾ ਪਾ ਹੀ ਨਹੀਂ ਸਕਦਾ ਕੋਈ ਇਨਸਾਨ, ਪਾ ਹੀ ਨਹੀਂ ਸਕਦਾ।
ਜੀ। ਜੀ ਬਿਲਕੁਲ।
ਠੀਕ ਹੈ, ਅਸੀਂ ਜਿਹਨੂੰ ਦਿਨ ਰਾਤ ਰਹਿਬਰ ਨੂੰ ਪੂਜਦੇ ਹਾਂ, ਕਦੇ ਮਹਾਰਾਣੀ ਦੀ ਪੂਜਾ ਕਰਦੇ ਹਾਂ, ਭੋਲੇਨਾਥ ਦੀ ਪੂਜਾ ਕਰਦੇ ਹਾਂ, ਦੇਵੀ ਦੇਵਤਿਆਂ ਨੂੰ ਧਿਆਉਂਦੇ ਹਾਂ, ਤੜਕੇ ਨੂੰ ਅਸੀਂ ਕਿਸੇ ਆਰੇ ਗਾਰੇ ਬੰਦੇ ਨੂੰ ਦਾ ਬਾਣਾ ਪਵਾ ਕੇ ਉਹਦੇ ਪੈਰ ਫੜੀ ਜਾਂਦੇ ਹਾਂ ਯਾਰ, ਉਹ ਸਾਡਾ ਭਗਵਾਨ ਕਿਵੇਂ ਬਣ ਸਕਦਾ?
ਹੂੰ। ਜੀ। ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਇਸ ਕਰਕੇ ਲੋਕਾਂ ਨੂੰ ਸਮਝਾਈਦਾ ਵੀ ਨਹੀਂ ਭਾਈ, ਭਗਵਾਨ ਦਾ ਬਾਣਾ ਨਹੀਂ ਕਿਸੇ ਨੂੰ ਪਵਾਉਣਾ, ਨਹੀਂ ਝਾਕੀਆਂ ਕਰਾਉਣੀਆਂ।
ਹੂੰ। ਹੂੰ।
ਹੋ ਰਿਹਾ ਜਗਰਾਤਾ ਹੁੰਦਾ,
ਜੀ।
ਉੱਥੇ ਝਾਕੀ ਚੱਲਦੀ ਹੁੰਦਾ ਸ਼ਮਸ਼ਾਨ ਦੀ,
ਜੀ।
ਭੂਤ ਪ੍ਰੇਤ ਆ ਕੇ ਧੂਫ ਫੜਾ ਰਹੇ ਹੁੰਦੇ ਨੇ, ਉਹ ਸਵਾਹ ਜੀ ਸ਼ਮਸ਼ਾਨ ਜਿਹਨੂੰ ਕਹਿੰਦੇ ਆਪਾਂ, ਭਭੂਤ ਲਾ ਰਹੇ ਹੁੰਦੇ ਨੇ।
ਹੂੰ। ਭੂਤ। ਜੀ ਜੀ।
ਚਲੋ ਉੱਥੇ ਚਾਹੇ ਉਹਨਾਂ ਨੇ ਕੋਈ ਆਪਦਾ ਕੋਈ ਪਾਊਡਰ ਵਗੈਰਾ ਹੋਰ ਚੀਜ਼ ਲਈ ਹੁੰਦੀ ਆ, ਪਰ ਇੱਕ ਦਿਖਾਤਾ ਉਹ ਇਹੀ ਹੁੰਦੇ ਨੇ ਸ਼ਮਸ਼ਾਨ ਆ ਇਹ ਸ਼ਮਸ਼ਾਨ।
ਜੀ ਜੀ। ਹਾਂਜੀ ਹਾਂਜੀ। ਜੀ ਬਿਲਕੁਲ ਬਿਲਕੁਲ।
ਹੁਣ ਸ਼ਮਸ਼ਾਨ ਕਿਹਨੂੰ ਕਿਹਾ ਜਾਂਦਾ?
ਹੂੰ।
ਸਾਡੇ ਬੰਦਿਆਂ ਨੂੰ ਇਹੀ ਨਹੀਂ ਪਤਾ ਵੀ ਸ਼ਮਸ਼ਾਨ ਕਿਹਨੂੰ ਕਿਹਾ ਜਾਂਦਾ।
ਸ਼ਮਸ਼ਾਨ ਕਿਹਨੂੰ ਕਿਹਾ।
ਜਿੱਥੇ ਸ਼ਮਸ਼ਾਨ ਆਈ ਉਹਦਾ ਮੰਡਲ, ਉਹ ਪਰਿਵਾਰ, ਉਹਦਾ ਘਰ ਹੀ ਸ਼ੁੱਧ ਹੋ ਗਿਆ।
ਜੀ ਬਿਲਕੁਲ।
ਕਿਉਂਕਿ ਕੋਈ ਬੰਦਾ ਜਾਗਰਨ ਕਰਾ ਰਿਹਾ, ਕੋਈ ਬੱਚੇ ਦੀ ਛੜੀ ਕਰਾ ਰਿਹਾ, ਜਨਮ ਦਿਨ ਤੇ ਕਰਵਾ ਰਿਹਾ, ਕਿਸੇ ਨੇ ਕੋਠੀ ਨਵੀਂ ਪਾਈ ਉਹਦਾ ਮਹੂਰਤ ਉੱਥੇ ਜਗਰਾਤਾ ਕਰਾ ਰਿਹਾ ਵੀ ਮੇਰਾ ਸ਼ੁੱਧ ਹੋਵੇ।
ਹੂੰ। ਹੂੰ। ਜੀ।
ਉਧਰ ਝਾਕੀਆਂ ਵਾਲੇ ਸ਼ਮਸ਼ਾਨ ਲੈ ਕੇ ਆਇਆ, ਸਾਰਾ ਕੁਛ ਪੱਟੀ ਮੇਸ ਕਰ ਦਿੰਦੇ ਨੇ।
ਹੂੰ, ਬਿਲਕੁਲ ਬਿਲਕੁਲ। ਯਾਨੀ ਕਿ ਝਾਕੀਆਂ ਵੀ ਅਗਿਆਨਤਾ ਵਸ਼ ਕਈ ਵਾਰੀ ਉਹ ਇਹੋ ਜਿਹੀਆਂ ਕੱਢ ਦਿੰਦੇ ਨੇ ਜਿਹੜੀਆਂ ਕਿ ਉਸ ਪ੍ਰੋਗਰਾਮ ਦੇ ਨਾਲ ਸੰਬੰਧਿਤ ਹੀ ਨਹੀਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ, ਝਾਕੀਆਂ ਦਾ ਕੋਈ ਸਾਡੇ ਧਰਮ ਨਾਲ ਸੰਬੰਧ ਨਹੀਂ ਹੈ। ਇਹ ਕੁਝ ਲੋਕਾਂ ਨੇ ਇੱਕ ਕਮਾਈ ਦਾ ਸਾਧਨ ਮੰਨ ਲਓ ਹੀ ਬਣਾ ਲਿਆ, ਉਹਨਾਂ ਦੇ ਅੱਲੇ ਬੱਲੇ ਦਾ ਕੁਝ ਹੈ ਨਹੀਂ, ਚਾਹੇ ਬੇਰੁਜ਼ਗਾਰੀ ਲਾ ਲਓ, ਠੀਕ ਹੈ ਨਾ, ਵੀ ਇੱਕ ਸੌਖਾ ਜਿਹਾ ਤਰੀਕਾ ਬਸ 15-20 ਕੁ ਭੇਟਾਂ ਯਾਦ ਕਰ ਲਈਆਂ, 5-7 ਬੰਦੇ ਇਕੱਠੇ ਹੋ ਗਏ, ਇੱਕ ਮੰਡਲੀ ਬਣਾ ਲਈ, 10-15 ਮਿਊਜ਼ੀਸ਼ੀਅਨ ਲੈ ਲਏ ਨਾਲ, ਚਲੋ ਜੀ ਜਗਰਾਤਾ ਕਰਨ ਚੱਲੀਏ।
ਜੀ ਬਿਲਕੁਲ। ਜੀ। ਜੀ। ਹੂੰ। ਜੀ।
ਜੀ।
ਉਹਨਾਂ ਨੂੰ 15-20 ਹਜ਼ਾਰ ਰੁਪਈਆ ਰਾਤ ਦਾ ਮਿਲਣ ਲੱਗ ਜਾਂਦਾ।
ਜੀ, ਇਹ ਜਿਸ ਤਰ੍ਹਾਂ ਤੁਹਾਨੂੰ ਹੁਣ ਮੰਨ ਲਓ ਕਿਸੇ ਕੰਨੀਓ ਵੀ ਰਿਪੋਰਟ ਆਉਂਦੀ ਹੈ ਜਾਂ ਤੁਹਾਨੂੰ ਸੂਚਨਾ ਮਿਲਦੀ ਹੈ ਕਿ ਕਿਸੇ ਖਾਸ ਜਗ੍ਹਾ ਦੇ ਉੱਤੇ ਜਗਰਾਤੇ ਦੇ ਵਿੱਚ ਇਸ ਤਰ੍ਹਾਂ ਦੀ ਧਰਮ ਦੀ ਬੇਅਦਬੀ ਹੋ ਰਹੀ ਹੈ ਜਾਂ ਝਾਕੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਰੋਕਦੇ ਹੋ?
ਦੇਖੋ ਜੀ, ਪਹਿਲਾਂ ਤਾਂ ਸਾਡੀ ਜਿੱਥੋਂ ਵੀ ਸਾਨੂੰ ਕੋਈ ਰਿਪੋਰਟ ਆਉਂਦੀ ਆ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਸਾਨੂੰ ਕੋਈ ਦਿਖਾਉਂਦਾ।
ਹੂੰ। ਜੀ।
ਸਾਨੂੰ ਰਿਪੋਰਟ ਦੇਣ ਵਾਲੇ ਵੀ ਸਾਡੇ ਸਨਾਤਨੀ ਭਰਾ ਵਿੱਚ ਜਿਹਨਾਂ ਦੀ ਜ਼ਮੀਰ ਜਾਗਦੀ ਆ, ਉਹ ਪ੍ਰੋਗਰਾਮ ਦੇ ਵਿੱਚ ਹੀ ਬੈਠੇ ਹੁੰਦੇ ਨੇ।
ਜੀ।
ਔਰ ਮੇਰਾ ਨੰਬਰ, ਸਾਡੇ ਮੰਡਲ ਦਾ ਨੰਬਰ, ਸਾਡੇ ਮੁੰਡਿਆਂ ਦਾ ਨੰਬਰ ਇੰਨਾ ਕੁ ਵਾਇਰਲ ਹੋ ਗਿਆ ਪੰਜਾਬ ਦੇ ਵਿੱਚ ਵੀ ਤਕਰੀਬਨ ਐ ਮੰਨੋ ਤੁਸੀਂ ਵੀ ਜਦੋਂ ਆਪਣੇ ਨਰਾਤਿਆਂ ਦੇ ਦਿਨ ਹੁੰਦੇ ਨੇ, ਸਾਡੀ ਟੀਮ ਸਾਰੀ ਰਾਤ ਸੌਂਦੀ ਨਹੀਂ।
ਜੀ। ਜੀ।
ਮੈਂ ਵੀ ਦਫ਼ਤਰ ਦੇ ਵਿੱਚ ਸਾਰੀ ਰਾਤ ਫੋਨ ਹੱਥ 'ਚ ਫੜੀ ਬੈਠਾ ਹੁੰਦਾ, ਕਦੇ ਕਿਤੋਂ ਫੋਨ ਆਇਆ, ਕਦੇ ਕਿਤੋਂ ਫੋਨ ਆ ਗਿਆ, ਇਹ ਗੱਲ ਕਰਨੀ ਪੈਂਦੀ ਆ।
ਜੀ।
ਬਾਕੀ ਰਹੀ ਐਕਸ਼ਨ ਦੀ ਗੱਲ, ਜਦੋਂ ਸਾਨੂੰ ਉਹਦੀ ਰਿਪੋਰਟ ਮਿਲਦੀ ਆ, ਪਹਿਲਾਂ ਤਾਂ ਅਸੀਂ ਕੋਸ਼ਿਸ਼ ਕਰਦੇ ਆ ਵੀ ਉਹ ਪਰਿਵਾਰ ਆ ਜੋ ਇਹ ਪ੍ਰੋਗਰਾਮ ਕਰਾ ਰਿਹਾ, ਉਹਨੂੰ ਸਮਝਾਇਆ ਜਾਵੇ, ਉਹਨੂੰ ਗੱਲ ਕਰੀਏ ਫੋਨ ਦੇ ਉੱਪਰ, ਉਹਨੂੰ ਸਮਝਾਈਏ।
ਹੂੰ। ਜੀ।
ਬਹੁਤ ਪਰਿਵਾਰ ਵਿੱਚ ਇਹੋ ਜਿਹੇ ਵੀ ਨੇ ਜਿਹੜੇ ਸਾਡਾ ਫੋਨ ਆਉਣ ਤੋਂ ਬਾਅਦ ਉੱਥੇ ਖੜ੍ਹੇ ਖੜਾਇਆ ਪ੍ਰੋਗਰਾਮ ਕੈਂਸਲ ਕਰ ਦਿੰਦੇ ਨੇ।
ਜੀ।
ਸਾਡੀ ਗੱਲ ਸਮਝ ਜਾਂਦੇ, ਸਮਝਦਾਰ ਵਿੱਚ ਬੰਦੇ ਬਹੁਤ ਨੇ, ਉਹ ਖੜ੍ਹੇ ਖੜਾਏ ਕਹਿੰਦੇ ਨੇ ਹਾਂਜੀ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਸੀ, ਤੁਹਾਡੇ ਨਾਲ ਸਾਨੂੰ ਸਾਡੀਆਂ ਅੱਖਾਂ ਖੁੱਲ੍ਹੀਆਂ ਵੀ ਇਹ ਪ੍ਰੋਗਰਾਮ ਨਹੀਂ ਹੋਊਗਾ।
ਜੀ। ਜੀ। ਹੂੰ। ਜੀ।
ਬਹੁਤੇ ਬੰਦੇ ਵਿੱਚ ਇਹੋ ਜਿਹੇ ਹੁੰਦੇ ਨੇ, ਕਹਿੰਦੇ ਨੇ ਮੈਂ ਇਹਨੂੰ 20,000 ਰੁਪਏ ਝਾਕੀ ਨੂੰ ਦੇਤਾ, ਤੁਸੀਂ ਸਾਨੂੰ 20,000 ਦੇ ਜਾਓ, ਅਸੀਂ ਝਾਕੀ ਨੂੰ ਮੋੜ ਦਿੰਦੇ ਹਾਂ।
ਹੂੰ। ਅੱਛਾ।
ਉਹਨਾਂ ਨੂੰ ਧਰਮ ਦਾ ਕੋਈ ਮਤਲਬ ਨਹੀਂ, ਉਹਨਾਂ ਨੂੰ ਇਹ ਗਿਆਨ ਨਹੀਂ ਹੁੰਦਾ ਵੀ ਮੈਂ ਪੈਸੇ ਪਿੱਛੇ ਮੈਂ ਧਰਮ ਵੇਚ ਰਿਹਾ ਯਾਰ।
ਹੂੰ। ਜੀ।
ਉਹਨਾਂ ਨੂੰ ਇਹ ਗਿਆਨ ਨਹੀਂ ਹੁੰਦਾ, ਸਿਰਫ ਉਹਨਾਂ ਨੂੰ 20,000 ਦੇ ਦਿੰਦਾ ਵੀ ਝਾਕੀ ਵਾਲਾ 20,000 ਲੈ ਗਿਆ ਮੇਰੇ ਤੋਂ, ਤੁਸੀਂ ਸਾਨੂੰ 20,000 ਗੂਗਲ ਪੇ ਕਰ ਦਿਓ, ਅਸੀਂ ਝਾਕੀ ਵਾਲਾ ਮੋੜ ਦਿੰਦੇ ਹਾਂ।
ਜੀ। ਹੂੰ। ਜੀ।
ਬਹੁਤ ਸਾਡੀ ਬਹਿਸ ਬਸਾਈ ਵੀ ਹੁੰਦੀ ਆ।
ਹੂੰ।
ਅਗਰ ਉਸ ਤੋਂ ਬਾਅਦ ਵੀ ਜਦੋਂ ਸਾਡੀ ਬਹਿਸ ਬਸਾਈ ਹੁੰਦੀ ਆ, ਲੋਕਾਂ ਨਾਲ ਨਹੀਂ ਸਮਝਦੇ, ਫਿਰ ਉਹ ਜਾਗਰਣ ਮੰਡਲੀ ਜੋ ਜਾਗਰਣ ਕਰਨ ਆਇਆ ਹੁੰਦਾ ਉੱਥੇ ਬੰਦਾ, ਉਹਨੂੰ ਸਮਝਾਈਦਾ।
ਹੂੰ। ਜੀ।
ਉਹਨਾਂ ਦਾ ਕੀ ਦਿਮਾਗ 'ਚ ਗੱਲ ਬਣੇ, ਕਿਉਂਕਿ ਉਹਨਾਂ ਦਾ ਰੁਜ਼ਗਾਰ ਹੀ ਝਾਕੀਆਂ ਨਾਲ ਚੱਲਦਾ ਹੁੰਦਾ, ਉਹਨਾਂ ਦੇ ਅੱਲੇ ਪੱਲੇ ਦਾ ਕੁਝ ਹੁੰਦਾ ਨਹੀਂ,
ਜੀ, ਯਾਨੀ ਕਿ ਲੋਕਾਂ ਨੇ ਇੱਕ ਬਿਜ਼ਨਸ ਬਣਾ ਲਿਆ।
ਬਿਜ਼ਨਸ ਬਣਾ ਰੱਖਿਆ।
ਜੀ।
ਫਿਰ ਉਸ ਤੋਂ ਬਾਅਦ ਵੀ ਜੇ ਨਹੀਂ ਗੱਲ ਕੋਈ ਸਾਡੀ ਕੰਟਰੋਲ 'ਚ ਆਉਂਦੀ, ਨਹੀਂ ਪਿਆਰ ਨਾਲ ਗੱਲ ਸਮਝਦੀ, ਫਿਰ ਅਸੀਂ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਹਾਂ ਅਤੇ ਮੌਕੇ 'ਤੇ ਪੁਲਿਸ ਵੀ ਲੈ ਕੇ ਜਾਂਦੇ ਹਾਂ, ਮੌਕੇ 'ਤੇ ਰੇਡ ਵੀ ਕਰੀਦੀ ਆ, ਚੱਲਦਾ ਪ੍ਰੋਗਰਾਮ ਦੇ ਵਿੱਚ ਉਹਨੂੰ ਲੈ ਆਈਦਾ ਵੀ ਆ ਜਾ ਭਾਈ, ਜੇ ਤੂੰ ਭਗਵਾਨ ਬਣਿਆ ਹੋਇਆ ਨਾ, ਸਾਡਾ ਭਗਵਾਨ ਰਾਧਾ ਕ੍ਰਿਸ਼ਨ ਜੀ ਨੇ ਕਦੇ ਇਕੱਲਾ ਨਿਰਤ ਰਾਸ ਨਹੀਂ ਕੀਤਾ, ਉਹਨਾਂ ਨੇ ਹੋਰ ਵੀ ਬਹੁਤ ਕੰਮ ਕੀਤੇ ਨੇ, ਉਹਨਾਂ ਦੀ ਲੀਲਾ ਹੋਰ ਵੀ ਹੈਗੀਆਂ ਨੇ, ਉਹ ਲੀਲਾ ਜੋ ਸਾਨੂੰ ਕਰਕੇ ਦਿਖਾ।
ਹੂੰ। ਜੀ। ਜੀ। ਹੂੰ। ਜੀ। ਹੂੰ। ਠੀਕ ਹੈ।
ਭਗਵਾਨ ਨੂੰ ਤੁਸੀਂ ਭਗਵਾਨ ਦਾ ਤਾਂਡਵ ਕਰਵਾਤਾ, ਭਗਵਾਨ ਸ਼ਿਵ ਦਾ, ਭਗਵਾਨ ਸ਼ਿਵ ਨੇ ਜਦੋਂ ਤਾਂਡਵ ਕਰਿਆ ਤੇ ਉਦੋਂ ਜ਼ਹਿਰ ਹੀ ਪੀਤਾ ਸੀ ਨੀਲਕੰਠ ਜਾ ਕੇ, ਠੀਕ ਹੈ ਨਾ।
ਹੂੰ। ਹੂੰ। ਜੀ, ਜੀ, ਬਿਲਕੁਲ।
ਅੱਜ ਸਾਨੂੰ ਸਟਾਮ ਦੇ ਕੇ ਇੱਥੇ ਨੀਲਕੰਠ ਵਾਲਾ ਕੰਮ ਆ, ਤੁਹਾਨੂੰ ਦਿਖਾ ਮਾੜੀ ਜਿਹੀ ਕਰਕੇ।
ਜੀ, ਜੀ, ਜੀ। ਜਿਸ ਤਰ੍ਹਾਂ ਕਿ ਇਹ ਇੱਕ ਧਰਮ ਦਾ ਮਾਮਲਾ ਹੈ, ਇਹਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹੁੰਦੀਆਂ ਨੇ ਤੇ ਪੁਲਿਸ ਤੇ ਪ੍ਰਸ਼ਾਸਨ ਦਾ ਸਹਿਯੋਗ ਤੁਹਾਡੇ ਨਾਲ ਕਿਹੋ ਜਿਹਾ ਰਹਿੰਦਾ ਹੈ? ਉਹਦੇ ਤੋਂ ਤੁਸੀਂ ਸੰਤੋਸ਼ਜਨਕ ਕਹੋਗੇ ਜਾਂ ਕਿਸ ਤਰ੍ਹਾਂ?
ਇਹ ਤਕਰੀਬਨ 50-50 ਹੁੰਦਾ ਜੀ।
ਜੀ।
ਵੈਸੇ ਤਾਂ ਜਦੋਂ ਅਸੀਂ ਜਾਂਦੇ ਹਾਂ ਨਾ, ਕਿਤੇ ਵੀ ਜਾਂਦੇ ਹਾਂ ਤਾਂ ਸਾਨੂੰ ਸਾਡੇ ਨਾਲ ਪ੍ਰਸ਼ਾਸਨ ਉੱਠ ਕੇ ਉਹਨਾਂ ਪੈਰੀਂ ਤੁਰਦਾ।
ਜੀ।
ਕਿਤੇ ਵੀ ਚਲੇ ਜਾਂਦੇ ਹਾਂ ਅਸੀਂ, ਕਿਸੇ ਜਦੋਂ ਕਿਸੇ ਕੋਈ ਸੰਬੰਧਿਤ ਥਾਣਾ ਹੁੰਦਾ, ਉਹਨੂੰ ਨਾਲ ਲੈ ਕੇ ਚੱਲਦਾ।
ਹੂੰ।
ਮੌਕੇ ਜੋ ਡਿਊਟੀ ਅਫਸਰ ਸਾਡੇ ਨਾਲ ਉੱਠ ਕੇ ਤੁਰਦਾ, ਜੋ ਸਾਡੀ ਗੱਲ ਹੁੰਦੀ ਆ ਕੇਰਾਂ ਉਹ ਹਾਲਾਤ ਸੰਭਾਲਦੇ ਨੇ ਜਾ ਕੇ।
ਹੂੰ। ਜੀ।
ਸਵੇਰ ਨੂੰ ਤੁਹਾਨੂੰ ਪਤਾ ਹੀ ਆ ਜੀ, ਫਿਰ ਅਗਲਾ ਪੈਰਾਂ 'ਚ ਬਹਿ ਜਾਂਦਾ ਆ ਕੇ।
ਜੀ।
ਉਹ ਤੋਂ ਬਾਅਦ ਫਿਰ ਬਾਬਾ ਜੀ ਦੀ ਮਰਜ਼ੀ ਆ, ਅਸੀਂ ਜਿਹੜੀ ਆਪਦੀ ਰਿਪੋਰਟ ਹੈਗੀ ਸਾਰੀ ਉਹ ਬਾਬਾ ਜੀ ਦੇ ਹੱਥ ਬਣਾ ਨਹੀਂ ਮਹਾਰਾਜ ਅੱਜ ਸਵੇਰੇ ਰਾਤ ਨੂੰ ਤੇ ਆਹ ਐਕਸ਼ਨ ਹੋਇਆ ਤੇ ਆਹ ਬੰਦੇ ਨੇ ਇਹ ਗੱਲ ਨਹੀਂ ਮੰਨੀ, ਇਹ ਜੋ ਸਵਾਲ ਕਰਦੇ ਨੇ ਆਪਾਂ ਉਹਨਾਂ ਦਾ ਜਵਾਬ ਦਿਓ, ਜਿਹੜਾ ਅਸੀਂ ਸਵਾਲ ਕਰਦੇ ਹਾਂ ਸਾਡੇ ਸਵਾਲਾਂ ਦਾ ਜਵਾਬ ਇਹ ਦੇਣਾ।
ਜੀ। ਜੀ।
ਜੇ ਤਾਂ ਬਾਬਾ ਜੀ ਦੇ ਸਵਾਲਾਂ ਦਾ ਜਵਾਬ ਉਹ ਦੇ ਕੇ ਇੱਥੋਂ ਤਾਂ ਨਿਕਲੇ ਆਉਂਦੇ ਨੇ ਉੱਥੋਂ,
ਜੀ।
ਨਹੀਂ ਫਿਰ ਲਕੀਰਾਂ ਨੱਕ ਨਾਲ ਪੁੱਠੀਆਂ ਕੱਢਦੇ ਨੇ।
ਜੀ, ਯਾਨੀ ਕਿ ਪ੍ਰਸ਼ਾਸਨ ਦਾ ਵੀ ਸਹਿਯੋਗ ਤੁਹਾਨੂੰ ਪੂਰਾ ਰਹਿੰਦਾ ਹੈ।
ਪੂਰਾ ਮਿਲਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਜੀ।
ਅਤੇ ਪ੍ਰਸ਼ਾਸਨ ਤਕਰੀਬਨ ਸਾਡੇ ਨਾਲ, ਸਾਨੂੰ ਇਹੋ ਜਿਹੀ ਗੱਲ ਨਹੀਂ ਵੀ ਸਾਡੇ ਨਾਲ ਕਿਸੇ ਵੀ ਥਾਣੇ 'ਚ ਸਾਡੇ ਨਾਲ ਉੱਠ ਕੇ ਨਾ ਤੁਰੇ ਹੋਣ।
ਜੀ। ਅਖਿਲ ਭਾਰਤੀय ਜਾਗਰਣ ਸੁਧਾਰ ਮੰਡਲ ਤੇ ਹਿੰਦੂ ਤਖਤ, ਇਹ ਦੋਨੇ ਸੰਗਠਨ ਇੱਕ ਹਨ ਜਾਂ ਇਹ ਇੱਕ ਦੂਜੇ ਦੀ ਬ੍ਰਾਂਚ ਹਨ?
ਹਾਂ, ਨਹੀਂ ਜੀ, ਇਹ ਤਕਰੀਬਨ ਜੋ ਹਿੰਦੂ ਤਖਤ ਆ, 2600 ਸਾਲ ਪੁਰਾਣਾ ਹਿੰਦੂ ਤਖਤ ਆ, ਜੋ ਸਾਡੇ ਬ੍ਰਹਮ ਲੀਨ ਮਹਾਰਾਜ ਪੰਚੰਦਗਿਰੀ ਮਹਾਰਾਜ ਜੀ ਨੇ ਇਹ ਚਲਾਇਆ ਸੀਗਾ,
ਜੀ। ਜੀ। ਹੂੰ। ਜੀ।
2017 'ਚ ਦੁਬਾਰਾ ਚਲਾਇਆ ਸੀ।
ਜੀ ਜੀ।
ਅਤੇ ਅੱਜ ਜਿਨ੍ਹਾਂ ਦੇ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਮਹਾਰਾਜ ਜੀ ਨੇ, ਕਾਲੀ ਮਾਤਾ ਮੰਦਿਰ ਪਟਿਆਲੇ ਤੋਂ।
ਜੀ। ਠੀਕ ਹੈ ਜੀ।
ਸਾਡੀਆਂ ਹਿੰਦੂ ਤਖਤ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ ਸੀ ਕੰਮ ਕਰਨ ਦੀਆਂ,
ਜੀ।
ਜਿਨ੍ਹਾਂ ਵਿੱਚੋਂ ਧਰਮ ਸੁਧਾਰ ਦਾ ਕੰਮ ਜਾਗਰਣ ਸੁਧਾਰ ਮੰਡਲ ਨੂੰ ਮਿਲਿਆ ਸੀ।
ਹੂੰ। ਜੀ।
ਫਿਰ ਇਹ ਟੀਮ ਨੇ ਧਰਮ ਸੁਧਾਰ ਕਰਨਾ। ਤਕਰੀਬਨ ਸਾਡੇ ਜੋ ਮੰਡਲ ਦੇ ਵਿੱਚ, ਜਾਗਰਣ ਸੁਧਾਰ ਮੰਡਲ ਦੇ ਵਿੱਚ ਮੁੰਡੇ ਉਹ ਨੇ ਜੋ ਨਿਰਸਵਾਰਥ
ਜੀ।
ਕੰਮ ਕਰਦੇ ਨੇ, ਕਦੇ ਝੁਕਦੇ ਨਹੀਂ, ਇਕੱਲਾ ਇਕੱਲਾ ਜਣਾ ਪੰਜਾਹ ਪੰਜਾਹ ਨੂੰ ਮੂਹਰੇ ਲੈ ਕੇ ਚੱਲਣ ਵਾਲੇ ਮੁੰਡੇ ਆ ਸਾਡੇ।
ਜੀ। ਜੀ।
ਔਰ ਅਸੀਂ ਕਦੇ ਵੀ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ।
ਜੀ।
ਜੋ ਵੀ ਕੰਮ ਕਰਦੇ ਹਾਂ ਅਸੀਂ ਕਾਨੂੰਨ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਹਾਂ, ਪਰ ਧਰਮ ਦੇ ਹਿਸਾਬ ਨਾਲ ਵੀ ਚੱਲਦੇ ਹਾਂ ਔਰ ਧਰਮ ਦਾ ਕਿਸੇ ਨੂੰ ਉਲਟ ਨਹੀਂ ਜਾਣਦੇ ਜਦ ਤੱਕ ਜਿੱਥੇ ਤੱਕ ਸਾਡਾ ਵਾਹ ਚੱਲਦਾ।
ਹੂੰ। ਜੀ। ਸਨਾਤਨ ਦੇ ਪ੍ਰਤੀ ਜਿਹੜਾ ਯੁਵਾ ਪੀੜ੍ਹੀ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਉਹਦਾ ਜਿਹੜਾ ਰੁਝਾਨ ਹੈ ਬੜਾ ਘੱਟ ਰਿਹਾ ਔਰ ਯੁਵਾ ਪੀੜ੍ਹੀ ਇਹ ਸੋਚਦੀ ਹੈ ਕਿ ਸਨਾਤਨ ਜਿਹੜਾ ਹੈ ਸਾਡੇ 'ਤੇ ਥੋਪਿਆ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਕ ਯੁਵਾ ਪੀੜ੍ਹੀ ਦੀ ਇਹ ਸੋਚ ਕਿਉਂ ਬਣਦੀ ਜਾ ਰਹੀ ਹੈ?
ਜਿਵੇਂ ਤੁਸੀਂ ਪਹਿਲਾਂ ਸਵਾਲ ਕੀਤਾ ਝਾਕੀਆਂ ਵਾਲਾ, ਜਿਹੜਾ ਬੰਦਾ ਆਪਦੇ ਭਗਵਾਨ ਨੂੰ ਦੇ ਸਰੂਪ ਨੂੰ ਨੱਚਦਾ ਦੇਖੂਗਾ, ਕਦੋਂ ਪੂਜਾ ਕਰੂ ਭਗਵਾਨ ਦੀ ਉਹ?
ਜੀ। ਜੀ। ਜੀ ਬਿਲਕੁਲ।
ਜਿਹਨੇ ਦੇਖ ਲਿਆ ਵੀ ਅੱਜ ਮਹਾ ਮਾਈ ਨੱਚ ਰਹੀ ਆ, ਕਦੋਂ ਮਹਾਮਾਈ ਨੂੰ ਦੀ ਆਰਾਧਨਾ ਕਰੂਗਾ ਉਹ?
ਜੀ ਬਿਲਕੁਲ।
ਠੀਕ ਹੈ ਜੀ। ਉਹ ਦੇ ਚੀਜ਼ਾਂ ਦੇਖ ਕੇ ਲੋਕ ਪਿੱਛੇ ਹਟਣਗੇ।
ਹੂੰ। ਜੀ।
ਇਹ ਚੀਜ਼ਾਂ ਦੇਖ ਕੇ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਸਾਡੇ ਬੱਚਿਆਂ ਨੂੰ, ਸਾਡੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹੋ, ਕਿਵੇਂ ਧਰਮ ਨਾਲ ਜੋੜ ਰਹੇ ਹੋ।
ਜੀ। ਜੀ ਬਿਲਕੁਲ।
ਸਾਡੇ ਲੋਕ ਅੱਜ, ਸਾਡਾ ਸਮਾਜ, ਸਾਡਾ ਸਨਾਤਨੀ ਸਮਾਜ ਕੋਈ ਗਰੀਬ ਸਮਾਜ ਨਹੀਂ।
ਜੀ।
ਸਾਡੇ ਸਮਾਜ ਕੋਲੇ ਪੈਸਾ ਬਹੁਤ ਆ।
ਜੀ।
ਅਸੀਂ ਇੱਕ ਰਾਤ ਦੇ ਪ੍ਰੋਗਰਾਮ ਦੇ ਵਿੱਚ ਕੋਈ ਵਿਸ਼ਾਲ ਜਾਗਰਣ ਕਰਾਉਣ ਦੇ ਵਿੱਚ 20 ਤੋਂ 25 ਲੱਖ, 30 ਲੱਖ ਰੁਪਏ ਖਰਚ ਕਰ ਦਿੰਦੇ ਹਾਂ।
ਜੀ, ਹੋ ਜਾਂਦਾ ਜੀ ਇੰਨਾ।
ਹੁੰਦਾ ਜੀ, ਤੁਸੀਂ ਕਦੇ ਕਿਸੇ ਵੀ ਸੰਗਠਨ ਦਾ ਬਜਟ ਦੇਖਿਓ ਜਾ ਕੇ।
ਬਿਲਕੁਲ ਹੁੰਦਾ ਜੀ, ਹਾਂ। ਜੀ।
ਔਰ ਅੱਜ ਇੱਕ ਪਾਰਟੀ ਨੇ ਪ੍ਰੋਗਰਾਮ ਕਰਵਾ ਲਿਆ, ਉਹਨੇ ਦੇਖਿਆ ਵੀ ਇਹਨੇ ਤਾਂ ਅੱਛਾ ਇਹ ਇੰਨਾ ਕੰਮ ਕਰਾਇਆ, ਸਾਡਾ ਮੰਡਲ ਇਹਨੇ 25 ਲੱਖ ਨਾਲ ਸਾਰਾ, ਕੱਲ੍ਹ ਨੂੰ ਅਸੀਂ 35 ਲੱਖ ਲਾਵਾਂਗੇ।
ਹੂੰ।
2 ਮਹੀਨਿਆਂ ਬਾਅਦ ਉਹ ਡੇਟ ਰੱਖ ਲੈਂਦੇ ਨੇ,
ਜੀ। ਹੂੰ।
30 ਤੋਂ 35 ਲੱਖ ਰੁਪਏ ਉਹ ਲਾ ਦਿੰਦੇ ਨੇ।
ਲਾ ਦਿੰਦੇ ਨੇ।
3 ਮਹੀਨਿਆਂ 'ਚ 60 ਲੱਖ ਰੁਪਏ ਉਡਾਤਾ ਦੋ ਪ੍ਰੋਗਰਾਮਾਂ ਦੇ ਵਿੱਚ।
ਜੀ ਬਿਲਕੁਲ। ਹੂੰ।
ਔਰ 60 ਲੱਖ ਨਾਲ ਸਾਨੂੰ ਕੋਈ ਜਵਾਬ ਦਿਓ ਵੀ ਸਾਡੇ ਧਰਮ ਨੂੰ ਕੀ ਫਾਇਦਾ ਹੋਇਆ, ਸਾਡੇ ਬੱਚਿਆਂ ਨੂੰ ਕੀ ਸਿੱਖਿਆ ਮਿਲੀ।
ਹੂੰ। ਜੀ।
ਸਿਰਫ ਅਸੀਂ ਉੱਥੇ ਢੋਲਕੀਆਂ ਸੁਣਨ, ਲੰਗਰ ਖਾ ਕੇ ਮੁੜਨ ਤਾਂ ਨਹੀਂ ਆਉਂਦੇ।
ਹੂੰ। ਜੀ ਜੀ ਬਿਲਕੁਲ।
ਉੱਥੇ ਲੱਖਾਂ ਦੀ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ।
ਹੂੰ।
ਸਵੇਰ ਨੂੰ ਤੁਸੀਂ ਮੈਨੂੰ ਕੋਈ 10 ਬੰਦੇ ਕੱਢ ਕੇ ਦਿਖਾ ਦਿਓ ਜਿਨ੍ਹਾਂ ਨੂੰ ਪ੍ਰੋਗਰਾਮ ਦੇ ਵਿੱਚੋਂ ਕੋਈ ਧਰਮ ਦੇ ਉੱਤੇ ਸਿੱਖਿਆ ਮਿਲੀ ਹੋਵੇ।
ਹੂੰ। ਜੀ ਬਿਲਕੁਲ ਸਹੀ ਹੈ।
ਫਿਰ ਸਾਡੇ ਲੋਕਾਂ ਨੂੰ ਐ ਨਹੀਂ ਪਤਾ ਵੀ ਅਸੀਂ ਜੋ ਧਰਮ ਦਾ ਜਾਗਰਣ ਕਰਾ ਰਹੇ ਹਾਂ, ਇਹ ਪ੍ਰੋਗਰਾਮ ਕਰਾ ਰਹੇ ਹਾਂ, ਅਸੀਂ ਕਰਾਉਣਾ ਕਿਹਨਾਂ ਤੋਂ ਆ।
ਹੂੰ। ਜੀ।
ਕਈ ਜਗ੍ਹਾ ਤੇ ਅਸੀਂ ਦੇਖਦੇ ਹਾਂ ਵੀ ਗੈਰ ਸਨਾਤਨੀ ਲੋਕ ਸਮਾਜਿਕ ਕਲਾਕਾਰ ਲੋਕਾਂ ਨੂੰ ਬੁਲਾ ਕੇ ਜਗਰਾਤਾ ਕਰਾ ਲੈਂਦੇ। ਹੁਣ ਭੇਟਾਂ ਦਾ ਹਰੇਕ ਨੂੰ ਯਾਦ ਹੁੰਦੀਆਂ ਨੇ।
ਹੂੰ। ਜੀ।
ਜਿਹੜਾ ਬੰਦੇ ਜਿਹਦਾ ਪ੍ਰੋਫੈਸ਼ਨਲ ਬਣ ਗਿਆ ਗਾਉਣਾ, ਉਹ ਤਾਂ ਕੁਝ ਵੀ ਗਾ ਸਕਦਾ।
ਹੂੰ। ਜੀ ਬਿਲਕੁਲ।
ਸਮਾਜਿਕ ਗਾਣੇ ਗਵਾ ਲਓ, ਤੁਮ ਕਵਾਲੀਆਂ ਗਵਾ ਲਓ, ਭੇਟਾਂ ਗਵਾ ਲਓ।
ਹੂੰ।
ਆਪਾਂ ਇਹ ਵੀ ਤਾਂ ਦੇਖਣਾ ਵੀ ਇਸ ਬੰਦੇ ਨੂੰ ਧਰਮ ਦਾ ਕੋਈ ਗਿਆਨ ਹੈ ਜਿਹਦਾ ਕੰਮ ਕਰ ਰਿਹਾ ਉਹ।
ਜੀ ਬਿਲਕੁਲ।
ਠੀਕ ਹੈ ਨਾ ਇਹ ਗੱਲ?
ਜੀ ਬਿਲਕੁਲ।
ਤੇ ਇਸ ਕਰਕੇ ਵੀ ਸਾਡੇ ਜੋ ਲੋਕ ਨੇ ਉਹ ਧਿਆਨ ਨਹੀਂ ਕਰਦੇ ਕੰਮ ਕਰਾਉਣ ਲੱਗੇ ਵੀ ਅਸੀਂ ਸਾਡੇ ਜਿਹੜਾ ਅਸੀਂ ਧਰਮਿਕ ਪ੍ਰੋਗਰਾਮ ਕਰਾ ਰਹੇ ਹਾਂ, ਇਹ ਸਾਡੇ ਸਮਾਜ ਨੂੰ ਉਹਦਾ ਕੀ ਫਾਇਦਾ ਹੋਊਗਾ।
ਹੂੰ।
ਪੈਸੇ ਉਡਾ ਦੇਣੇ ਨੇ,
ਜੀ। ਜੀ ਬਿਲਕੁਲ।
ਕਿਹੜਾ ਜੇਬ 'ਚ ਜਾਣੇ ਨੇ।
ਹੂੰ।
11,000 ਦੀ ਪਰਚੀ ਤੁਹਾਡੀ ਕੱਟਤੀ, 21,000 ਦੀ ਮੇਰੀ ਕੱਟਤੀ, ਫਲਾਣੇ ਫੈਕਟਰੀ ਵਾਲਾ ਕਹੇ 51,000 ਦੀ ਉਹਦੀ ਕੱਟਤੀ। ਅੱਛਾ, ਦੂਆ ਕਹਿੰਦਾ ਅੱਛਾ 51 ਦੀ ਕਟਾ ਦੀ, ਚਲੋ ਮੇਰੀ ਪਾ ਲਓ 1,01,000 ਦੀ, ਪਰ ਫਲੈਕਸ ਤੇ ਫੋਟੋ ਮੈਨੂੰ ਸਭ ਤੋਂ ਉੱਪਰ ਲੱਗੇ।
ਹੂੰ। ਹੂੰ। ਠੀਕ ਹੈ। ਜੀ।
ਜੇ ਮੇਰੀ ਫਲੈਕਸ ਤੇ ਫੋਟੋ ਸਭ ਤੋਂ ਉੱਪਰ ਲੱਗ ਗਈ, ਫਿਰ 1,01,000 ਲੈ ਜਾਓ।
ਹੂੰ।
ਜੇ ਉਰਾਂ ਪਰਾਂ ਹੋ ਗਈ ਤਾਂ ਮੈਂ ਦੇਣਾ ਪੈਸਾ ਕੋਈ।
ਬਿਲਕੁਲ ਸਹੀ ਹੈ। ਜੀ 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 ਜੀ। ਠੀਕ ਹੈ।
ਪਿੱਛੇ ਜੇ ਤੁਸੀਂ ਪ੍ਰੋਗਰਾਮ ਦੇਖਿਆ ਹੋਊਗਾ, ਜੀ ਖਾਨ ਇੱਥੇ ਆਪਣੇ ਇੱਧਰ ਖੰਨਾ ਸਾਈਡ ਕੋਈ ਸ਼ਹਿਰ ਸੀਗਾ, ਉੱਥੇ ਜੀ ਖਾਨ ਦਾ ਪ੍ਰੋਗਰਾਮ ਸੀ,
ਅੱਛਾ ਜੀ।
2.5 ਲੱਖ 'ਚ ਬੁੱਕ ਹੋਇਆ, 90,000 ਐਡਵਾਂਸ ਦਿੱਤਾ।
ਜੀ। ਹੂੰ।
ਜਿਹੜੇ ਭਗਤ ਨੇ ਜਾਂ ਜਿਸ ਬੰਦੇ ਨੇ ਉਹ ਓਟਿਆ ਸੀ ਵੀ ਮੈਂ ਇਹਦਾ ਕਲਾਕਾਰ ਦੀ ਪੇਮੈਂਟ ਮੈਂ ਦੇਊਂਗਾ, ਉਹਦੀ ਸ਼ਰਤ ਇਹ ਦੀ ਫਲੈਕਸ ਤੇ ਫੋਟੋ ਮੇਰੀ ਵੱਡੀ ਲੱਗੇ ਉੱਪਰ, ਉਹ ਲੱਗੀ ਨਹੀਂ।
ਹੂੰ। ਅੱਛਾ।
ਜਦੋਂ ਫਲੈਕਸ ਦੇਖੀ ਉਹ ਮੁੱਕ ਰਿਹਾ, ਮੈਂ ਨਹੀਂ ਪੇਮੈਂਟ ਹੁੰਦਾ ਹੈਗਾ।
ਜੀ। ਅੱਛਾ।
ਜੀ ਖਾਨ ਜਗਰਾਤੇ ਦੇ ਵਿੱਚੋਂ ਮੌਕੇ ਤੋਂ ਸਟੇਜ ਤੋਂ ਬਿਨਾਂ ਗਾਏ ਮੁੜ ਕੇ ਆਇਆ ਸੀ ਜਗਰਾਤੇ ਦੇ ਵਿੱਚ।
ਜੀ, ਯਾਨੀ ਕਿ ਉਹ ਜਿਹੜਾ ਇੱਕ ਧਰਮ ਕਰਮ ਦਾ ਕੰਮ ਹੋ ਰਿਹਾ ਸੀ, ਉਹਨਾਂ ਵੱਲੋਂ, ਉਹ ਸਿਰਫ ਇਸ ਕਰਕੇ ਬੰਦ ਹੋ ਗਿਆ ਕਿ ਉਹਦੀ ਫੋਟੋ ਵੱਡੀ ਨਹੀਂ ਸੀ।
ਫੋਟੋ ਵੱਡੀ ਨਹੀਂ ਸੀ ਤੇ ਜਿਹੜਾ ਕੋਈ ਕਲਾਕਾਰ ਆ ਰਿਹਾ ਸੀ ਉਹ ਗੈਰ ਸਨਾਤਨੀ ਸੀ, ਉਹਨੇ ਸਮਝਿਆ ਨਹੀਂ ਵੀ ਇਹ ਧਰਮ ਦੀ ਮਰਿਆਦਾ ਇੱਥੇ।
ਹੂੰ। ਉਸਨੇ ਵੀ ਯਾਨੀ ਕਿ ਉਸਨੇ
ਉਹਨੇ ਪੈਸੇ ਆਪਦੇ ਪੈਸੇ ਮੁੱਕ ਰੱਖੇ ਵੀ ਮੇਰੀ ਪੇਮੈਂਟ 2.5 ਲੱਖ ਪੂਰੀ ਹੋਊ ਤਾਂ ਮੈਂ ਸਟੇਜ ਤੇ ਜਿਹਨੂੰ ਚੜ੍ਹਦਾ ਨਹੀਂ।
ਯਾਨੀ ਕਿ
ਉੱਥੇ ਹੀ ਕੋਈ ਸਾਡਾ ਸਨਾਤਨੀ ਭਰਾ ਹੁੰਦਾ, ਉਹ ਇੰਨੀ ਕੁ ਤਾਂ ਸ਼ਰਮ ਕਰਦਾ ਵੀ ਮੈਂ ਯਾਰ ਸਨਾਤਨੀ ਆ, ਨਹੀਂ ਪੈਸੇ ਇੱਕ ਥਾਂ ਮਿਲੇ ਨਾ ਸੀ, ਮੇਰਾ ਘਰੇ ਪ੍ਰੋਗਰਾਮ ਕਰ ਲਿਆ।
ਜੀ। ਹੂੰ, ਬਿਲਕੁਲ। ਜੀ, ਜੀ, ਜੀ। ਯਾਨੀ ਕਿ ਇੱਕ
ਨਾ ਤਾਂ ਉਹਨੇ ਧਰਮ ਦੀ ਬੇਇੱਜ਼ਤੀ ਸਮਝੀ, ਨਾ ਮੰਡਲ ਦੀ ਬੇਇੱਜ਼ਤੀ ਸਮਝੀ, ਨਾ ਧਰਮ ਦੀ ਮਰਿਆਦਾ ਸਮਝੀ ਬੰਦੇ ਨੇ।
ਮਰਿਆਦਾ ਸਮਝੀ। ਜੀ,
ਕਸੂਰ ਕਿਹਨਾਂ ਦਾ? ਉਸ ਬੰਦੇ ਦਾ ਕਸੂਰ ਨਹੀਂ, ਉਹ ਤਾਂ ਪ੍ਰੋਫੈਸ਼ਨਲ ਆ, ਉਹ ਤਾਂ ਪੈਸੇ ਲੈਣੇ ਗਾਉਣਾ।
ਜੀ, ਬਿਲਕੁਲ।
ਕਸੂਰ ਕਿਹਦਾ? ਸਾਡੇ ਸਮਾਜ ਦਾ,
ਸਾਡੇ ਸਮਾਜ ਦੇ ਲੋਕ ਜਿਹੜੇ ਉੱਥੇ ਔਰਗਨਾਈਜ਼ ਕਰ ਰਹੇ ਨੇ ਉਹ ਪ੍ਰੋਗਰਾਮ ਚਲਾ ਰਹੇ ਨੇ।
ਜਿਨ੍ਹਾਂ ਨੇ ਦੇਖੀ ਨਹੀਂਗਾ ਵੀ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ,
ਜੀ, ਬਿਲਕੁਲ, ਬਿਲਕੁਲ।
ਵੀ ਅਸੀਂ ਕਿਹਨੂੰ ਲੈ ਕੇ ਆ ਰਹੇ ਹਾਂ।
ਹੂੰ।
ਉੱਥੇ ਕੋਈ ਸਨਾਤਨੀ ਬੰਦਾ ਹੁੰਦਾ ਤਾਂ ਮੁੜ ਕੇ ਦਿਖਾਉਂਦਾ ਆ ਕੇ।
ਜੀ, ਬਿਲਕੁਲ।
ਸਾਨੂੰ ਰਾਤ ਨੂੰ 10 ਵਜੇ 11 ਵਜੇ ਫੋਨ ਆ ਰਹੇ ਨੇ ਜੀ ਵੀ ਸਾਡਾ ਹੱਲ ਕਰੋ ਜੀ, ਕਲਾਕਾਰ ਮੁੜ ਗਿਆ ਜੀ।
ਹੂੰ।
ਮੈਂ ਕਿਹਾ ਅਸੀਂ ਕੀ ਹੱਲ ਕਰੀਏ, ਸਾਨੂੰ ਪੁੱਛ ਕੇ ਬੁੱਕ ਕਰਿਆ ਸੀ,
ਹੂੰ, ਠੀਕ ਹੈ।
ਅਸੀਂ ਵੀ ਹੱਲ ਕਰਦੇ, ਸਾਡਾ ਅਸੀਂ ਕੀ ਹੱਲ ਕਰ ਸਕਦੇ ਦੱਸੋ। ਹੁਣ ਮੌਕੇ 'ਤੇ ਕਿਹਨੂੰ ਲੈ ਕੇ ਆਈਏ, ਸਾਨੂੰ ਕਿਹੜਾ ਗਾਉਣਾ ਆਉਂਦਾ।
ਜੀ, ਜੀ। ਹੂੰ, ਬਿਲਕੁਲ।
ਉਹਨੂੰ ਕਿਹਾ ਭਾਈ ਸਾਨੂੰ ਗਾਉਣਾ ਨਹੀਂ ਆਉਂਦਾ, ਸਾਨੂੰ ਕਿਤੇ ਆਉਂਦਾ ਹੁੰਦੇ ਢੋਲਕੀਆਂ ਦੇ ਵਜਾਉਣ ਲੱਗ ਜਾਂਦੇ ਆ ਕੇ ਕਰਾਉਣ ਦੇ ਪ੍ਰੋਗਰਾਮ, ਪਰ ਕੀ ਹੱਲ ਕਰੀਏ ਹੁਣ।
ਹੂੰ। ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇਗੀਆਂ, ਇਹਨਾਂ ਨੂੰ ਲੈ ਕੇ ਤੁਸੀਂ ਸਾਡੀ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਯੁਵਾ ਪੀੜ੍ਹੀ ਨੂੰ ਮੈਂ ਸੰਦੇਸ਼ ਸਿਰਫ ਇਹੀ ਸੰਦੇਸ਼ ਦਿੰਦਾ ਵੀ ਸਾਡੇ 'ਚ ਬੱਚੇ ਧਰਮ ਦੇ ਵਿੱਚ ਪ੍ਰਚਾਰ ਦੀ ਘਾਟ ਆ।
ਜੀ।
ਧਰਮ ਦਾ ਪ੍ਰਚਾਰ ਅੱਜ ਸਹੀ ਢੰਗ ਨਾਲ ਮੇਰੇ ਹਿਸਾਬ ਨਾਲ ਕੋਈ ਵੀ ਨਹੀਂ ਕਰ ਰਿਹਾ।
ਹੂੰ।
ਜੋ 95% ਸਾਡੇ ਧਰਮ ਪ੍ਰਚਾਰ ਲੋਕ ਨੇ, ਉਹ ਵੀ ਸਿਰਫ ਪੈਸੇ ਵਾਸਤੇ ਕੰਮ ਕਰ ਰਹੇ ਨੇ।
ਹੂੰ, ਹੂੰ।
ਕੋਈ 25 ਲੱਖ ਲੈ ਰਿਹਾ, ਕੋਈ 15 ਲੱਖ ਲੈ ਰਿਹਾ, ਕੋਈ 5 ਲੱਖ ਲੈ ਰਿਹਾ, ਕੋਈ 2-4 ਲੱਖ ਲੈ ਰਿਹਾ, ਜੋ ਵੀ ਜਿੰਨੇ ਕਿਸੇ ਕਿਸੇ ਦੀ ਉਹ ਸੈਟਿੰਗ ਹੁੰਦੀ ਹੈ।
ਜੀ। ਜੀ।
ਉਹ ਆਪਦਾ ਆਉਂਦੇ ਨੇ,
ਹੂੰ।
ਦੁਕਾਨਦਾਰੀ ਲਾਈ, ਹਫ਼ਤਾ 10 ਦਿਨ
ਜੀ।
ਚ ਚਲੇ ਗਏ ਘਰ। ਮੈਂ ਤਾਂ ਸਿਰਫ ਸਾਰੇ ਸਮਾਜ ਨੂੰ, ਯੁਵਾ ਪੀੜ੍ਹੀ ਨੂੰ ਇਕੱਲੀ ਨੂੰ ਕਿ ਸਾਰੇ ਸਮਾਜ ਨੂੰ ਇੱਕ ਹੀ ਬੇਨਤੀ ਕਰਦਾ ਵੀ ਸਾਡੇ ਜੋ ਸਨਾਤਨ ਦੇ ਗ੍ਰੰਥ ਨੇ ਨਾ, ਸ਼ਾਸਤਰ ਵੇਦ ਸਾਡੇ ਗ੍ਰੰਥ ਨੇ, ਉਹਨਾਂ ਨੂੰ ਤੁਸੀਂ ਖੁਦ ਘਰੇ ਪੜ੍ਹੋ, ਖੁਦ ਉਹਨਾਂ 'ਚੋਂ ਗਿਆਨ ਲਓ, ਉਹਨਾਂ 'ਚੋਂ ਗਿਆਨ ਲੈ ਕੇ ਖੁਦ ਹੀ ਤੁਸੀਂ ਧਰਮ ਬਾਰੇ ਸਿਆਣੇ ਬਣੋ।
ਹੂੰ। ਜੀ। ਜੀ। ਹੂੰ। ਜੀ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੈਗੀਆਂ, ਆਪਾਂ ਮੰਨਦੇ ਹਾਂ, ਠੀਕ ਹੈ। ਸਨਾਤਨ ਪ੍ਰਚਾਰ ਦੇ ਵਿੱਚ ਵੀ ਬਹੁਤ ਸਾਰੀਆਂ ਕਮੀਆਂ ਰਹੀਆਂ ਨੇਗੀਆਂ। ਅਤੇ ਇਹਦੇ ਵਿੱਚ ਅਸੀਂ ਇੱਕ ਚੀਜ਼ ਇਹ ਦੇਖਿਆ ਜਾਂਦਾ ਕਿ ਜਿਹੜੀਆਂ ਸਾਡੀਆਂ ਫਿਲਮਾਂ ਬਣਦੀਆਂ ਜਾਂ ਨਾਟਕ ਬਣਦੇ ਨੇਗੇ, ਉਹਦੇ ਵਿੱਚ ਸਿਰਫ ਔਰ ਸਿਰਫ ਹਿੰਦੂ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ। ਹਿੰਦੂ ਧਰਮ ਦੇ ਯਾਨੀ ਕਿ ਕਈ ਵਾਰੀ ਇਹ ਦਿਖਾਇਆ ਜਾਂਦਾ ਵੀ ਲਾਲ ਕੱਪੜਿਆਂ ਵਾਲਾ ਝੋਲੇ ਵਾਲਾ ਬਾਬਾ ਆਊਗਾ, ਉਹ ਚੱਕ ਕੇ ਲੈ ਜਾਊਗਾ। ਸਿਰਫ ਇਹ ਹਿੰਦੂ ਮੱਤ ਦੇ ਨਾਲ ਜਿਹੜੇ ਸੰਬੰਧਿਤ ਕਿਰਦਾਰ ਹੁੰਦੇ ਨੇਗੇ, ਉਹੀ ਕਿਉਂ ਮਜ਼ਾਕ ਜਾਂ ਇਸ ਤਰ੍ਹਾਂ ਦੇ ਪਾਤਰ ਦਿਖਾਏ ਜਾਂਦੇ ਨੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਦੇਖੋ, ਜਿਵੇਂ ਪਹਿਲਾਂ ਗੱਲ ਆਪਾਂ ਕਰ ਚੁੱਕੇ ਹਾਂ ਵੀ ਪ੍ਰਚਾਰ ਦੀ ਘਾਟ, ਧਰਮ ਦੇ ਗਿਆਨ ਦੀ ਘਾਟ, ਲੋਕਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ।
ਜੀ, ਜੀ, ਜੀ।
ਦੂਸਰੀ ਗੱਲ ਆ ਸਾਡੇ ਸਮਾਜ ਦੀ ਕਮਜ਼ੋਰੀ।
ਹੂੰ।
ਸਾਡੇ ਸਮਾਜ ਦੇ ਲੋਕ ਬੋਲਦੇ ਹੈ ਨਹੀਂ।
ਜੀ।
ਦੇਖ ਕੇ ਸਾਹਮਣੇ ਤਾਂ ਪਿਕਚਰ ਚੱਲ ਰਹੀ ਹੁੰਦੀ ਆ, ਉੱਥੇ ਕੋਈ ਭਗਵਾਨ ਦਾ ਸਰੂਪ ਜਾਂ ਕੋਈ ਸਨਾਤਨੀ ਬੰਦਾ ਹਰਕਤ ਕਰ ਰਿਹਾ ਹੁੰਦਾ,
ਹੂੰ। ਹੂੰ।
ਦੂਜੇ ਪਾਸੇ ਸਾਡੇ ਥੱਲੇ ਸਨਾਤਨੀ ਬੜੇ ਤਾਲੀਆਂ ਮਾਰ ਰਹੇ ਹੁੰਦੇ ਨੇ ਵੀ ਹਾਂ ਚੱਕ ਦੇ ਵੱਟੇ ਹੋਏ।
ਜੀ। ਹੂੰ।
ਠੀਕ ਹੈ, ਅਸੀਂ ਪਿੱਛੇ ਕਈ ਫਿਲਮਾਂ ਦੇਖਦੇ ਆ ਰਹੇ ਹਾਂ। ਪਿੱਛੇ ਜਿਹੇ ਇੱਕ ਫਿਲਮ ਕਾਲੀ ਰਿਲੀਜ਼ ਹੋਈ ਸੀ, ਰਿਲੀਜ਼ ਨਹੀਂ ਹੋਈ, ਰਿਲੀਜ਼ ਹੋਣੀ ਸੀ, ਉਹਦਾ ਪੋਸਟਰ ਰਿਲੀਜ਼ ਹੋਇਆ ਸੀ।
ਜੀ। ਹੂੰ। ਹਾਂਜੀ ਹਾਂਜੀ।
ਮੈਂ ਖਿਆਲ ਫੋਰਨ ਤੋਂ ਕਿਤੋਂ ਹੋਰ ਰਿਲੀਜ਼ ਹੋਣੀ ਸੀ ਅਤੇ ਉਹ ਨਹੀਂ ਰਿਲੀਜ਼ ਹੋਣ ਦਿੱਤੀ।
ਜੀ। ਜੀ।
ਕਾਲੀ ਮਾਤਾ ਮੰਦਰ ਕੋਲ ਇਹਦਾ ਜਦੋਂ ਪੋਸਟਰ ਆਇਆ ਵੀ ਇਸ ਤਰ੍ਹਾਂ ਕਰਕੇ, ਕਿਉਂਕਿ ਉਹਦਾ ਪੋਸਟਰ ਇਸ ਤਰ੍ਹਾਂ ਸੀ ਵੀ ਕਾਲੀ ਮਾਤਾ ਸਰੂਪ ਲਿਆ ਅਤੇ ਹੱਥ ਮੂੰਹ 'ਚ ਸਿਗਰਟ ਫੜੀ ਹੋਈ ਸੀ ਉਹਦੇ ਹੱਥ 'ਚ।
ਹੂੰ। ਅੱਛਾ ਜੀ।
ਅਤੇ ਜਦੋਂ ਇਹ ਪੋਸਟਰ ਦੇਖ ਕੇ ਬਾਬਾ ਜੀ ਨੇ ਐਕਸ਼ਨ ਲੈ ਲਿਆ ਵੀ ਨਹੀਂ, ਇਸ ਰਿਲੀਜ਼ ਨਹੀਂ ਹੋਣ ਦਿੰਦੀ, ਉਹ ਰਿਲੀਜ਼ ਨਹੀਂ ਹੋਣ ਦਿੱਤੀ।
ਹੂੰ।
ਜਿਹਦਾ ਪਹਿਲਾਂ ਪਤਾ ਲੱਗ ਜਾਂਦਾ, ਦੇਖੋ ਉਹ ਤਾਂ ਹੋ ਜਾਂਦਾ ਐਕਸ਼ਨ, ਪਰ ਜੇ ਹੁਣ ਆਪਾਂ ਕਹੀਏ ਵੀ ਇਕੱਲਾ ਬੰਦਾ ਜਾਂ ਥੋੜ੍ਹੇ ਜਿਹੇ 5-7 ਬੰਦੇ ਸਮਾਜ ਨੂੰ ਕਿਵੇਂ ਸੁਧਾਰਨਗੇ, ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਵੀ ਜਿੱਥੇ ਜਿੱਥੇ ਸਾਨੂੰ ਕੋਈ ਧਰਮ ਦਾ ਇਸ ਤਰ੍ਹਾਂ ਮਿਲਦਾ ਨਾ, ਅਸੀਂ ਉਹਦਾ ਵਿਰੋਧ ਕਰੀਏ, ਰੋਕੀਏ, ਸਾਰੇ ਇੱਕ ਦੂਜੇ ਨਾਲ ਖੜੀਏ।
ਹੂੰ। ਜੀ ਬਿਲਕੁਲ। ਹੂੰ।
ਪਰ ਸਾਡੇ ਅੱਜ ਬਹੁਤੇ ਬੰਦੇ ਕੀ ਦੇਖਦੇ ਨੇ, ਸਿਰਫ ਇਹ ਦੇਖਦੇ ਯਾਰ ਨਹੀਂ ਇਹ ਤਾਂ ਫਲਾਣੇ ਸੰਗਠਨ ਦਾ ਬੰਦਾ, ਆਪ ਹੀ ਕਰਨਗੇ, ਅਸੀਂ ਉਹ ਕਰੀਏ, ਸਾਡਾ ਕੰਮ ਨਹੀਂ ਹੈਗਾ ਇਹ। ਇਹ ਤਾਂ ਉਹ ਸੰਗਠਨ ਦਾ ਕੰਮ ਆ, ਸਾਡਾ ਕੰਮ ਨਹੀਂ ਹੈਗਾ।
ਹੂੰ।
ਸਭ ਤੋਂ ਪਹਿਲਾਂ ਸੰਗਠਨਾਂ ਤੋਂ ਉੱਚੇ ਉੱਠ ਸਭ ਤੋਂ ਪਹਿਲਾਂ ਅਸੀਂ ਸਨਾਤਨੀ ਸਨਾਤਨੀ ਬਣ ਕੇ ਧਰਮ ਪਛਾਣੋ ਵੀ ਸਾਡਾ ਧਰਮ ਆ ਇਹ।
ਜੀ। ਜੀ ਬਿਲਕੁਲ। ਹੂੰ।
ਇਹ ਨਾ ਕਿਸੇ ਸੰਗਠਨ ਦਾ ਧਰਮ ਆ, ਨਾ ਕਿਸੇ ਇੱਕ ਬੰਦੇ ਦਾ ਧਰਮ ਆ।
ਜੀ।
ਸਭ ਨੂੰ ਇਹਦਾ ਤਾਂ ਹੀ ਹੋਊ। ਬਾਕੀ ਜੋ ਇਹ ਫਿਲਮ ਵਾਲਾ ਗੱਲ ਆ ਵੀ ਇਹ ਚੱਲਦਾ ਆ ਰਿਹਾ ਪ੍ਰਚਾਰ, ਸਿਰਫ ਸਾਡਾ ਆਪਸੀ ਜੋ ਸਾਡਾ ਤਾਲਮੇਲ ਆ ਉਹ ਬਣਿਆ ਨਹੀਂ ਹੈਗਾ, ਇਸ ਕਰਕੇ ਅੱਗੇ ਤੋਂ ਅੱਗੇ ਵੱਧਦੇ ਜਾ ਰਹੇ।
ਜੀ।
ਸਾਡੇ ਵਿਰੋਧੀ ਨੇ ਜਿਹੜੇ ਸਨਾਤਨ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਠੀਕ ਹੈ, ਉਹ ਦਿਨ ਪਰ ਦਿਨ ਉਹਨਾਂ ਦੇ ਹੌਸਲੇ ਵੱਧਦੇ ਜਾਂਦੇ ਨੇ ਅਤੇ ਉਹਨਾਂ ਦੇ ਹੌਸਲੇ ਲਾਉਣ ਵਾਸਤੇ ਹੀ ਬਾਬਾ ਜੀ ਨੇ ਡਾਂਗ ਚੱਕੀ ਸੀ ਅਤੇ ਇਹ ਮੰਡਲ ਤਿਆਰ ਕਰੇ ਨੇ।
ਜੀ। ਜੀ। ਜੀ।
ਅਤੇ ਜਿੰਨਾ ਕੁ ਸਾਡੇ 'ਚ ਜ਼ੋਰ ਹੈ ਭਾਈ, ਇਸ ਦਾ ਪੂਰਾ ਲਾ ਰੱਖਿਆ।
ਹੂੰ।
ਹੁਣ ਛੱਡਦੇ ਕਿਸੇ ਨੂੰ ਹੁਣ ਵੀ ਹੈ ਨਹੀਂ ਉਰੇ।
ਜੀ। ਜੀ।
ਜੋ ਸਾਡੇ ਧਰਮ ਦੇ ਵਿਰੁੱਧ ਚੱਲੂਗਾ ਸਾਡਾ ਕੋਈ ਲੱਗਦਾ ਨਹੀਂ, ਸਾਡਾ ਚਾਹੇ ਕੋਈ ਸਕਾ ਨਹੀਂ ਹੈਗਾ ਉਹ।
ਜੀ ਬਿਲਕੁਲ।
ਧਰਮ ਦਾ ਸਤਿਕਾਰ ਕਰੂਗਾ ਸਾਡਾ ਚਾਹੇ ਬੰਦਾ ਸਾਨੂੰ ਕੋਈ ਜਾਣਦਾ ਨਹੀਂ, ਸਾਥੋਂ ਚਾਹੇ 1000 ਕਿਲੋਮੀਟਰ ਤੇ ਬੈਠਾ, ਧਰਮ ਦਾ ਸਤਿਕਾਰ ਕਰੂਗਾ ਉਹ ਸਾਡਾ ਆਪਦਾ।
ਹੂੰ। ਜੀ। ਬਿਲਕੁਲ।
ਮੇਰੇ ਨਾਲ ਵਾਲੀ ਕੁਰਸੀ 'ਤੇ ਬੈਠਾ, ਧਰਮ ਦਾ ਸਾਡੇ ਧਰਮ ਦਾ ਸਕਾ ਨਹੀਂ ਹੈਗਾ ਉਹ, ਸਾਡਾ ਕੱਖ ਨਹੀਂ ਲੱਗਦਾ।
ਹੂੰ। ਜੀ। ਜੀ। ਆਪਣੇ ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਜਾਣਨੀ ਚਾਹਾਂਗਾ ਕਿ ਆਪਣੇ ਸਮਾਜ ਦੇ ਵਿੱਚ ਜ਼ਿਆਦਾਤਰ ਲੋਕ ਹੈਗੇ ਨੇ ਜਿਹੜੇ ਉਹ ਦੇਹਧਾਰੀ ਗੁਰੂਆਂ ਦੇ ਪਿੱਛੇ ਲੱਗੇ ਹੋਏ ਨੇ, ਔਰ ਉਸ ਕਰਕੇ ਵੀ ਇਹ ਸਮਝਿਆ ਜਾਂਦਾ ਕਿ ਸਾਡੇ ਧਰਮ ਨੂੰ ਨੁਕਸਾਨ ਹੋ ਰਿਹਾ ਹੈ, ਔਰ ਕਈ ਜਗ੍ਹਾ ਤੇ ਇਹ ਵੀ ਸਮਝਿਆ ਜਾਂਦਾ ਹੈ ਕਿ ਇਹਨਾਂ ਕਰਕੇ ਨੁਕਸਾਨ ਨਹੀਂ ਬਲਕਿ ਫਾਇਦਾ ਹੁੰਦਾ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਈ ਤਰ੍ਹਾਂ ਦੀਆਂ ਦੁਕਾਨਦਾਰੀਆਂ ਖੁੱਲ੍ਹੀਆਂ ਹੋਈਆਂ ਨੇ।
ਜੀ।
ਠੀਕ ਹੈ, ਜੋ ਤੁਸੀਂ ਇਹ ਦੇਹਧਾਰੀ ਗੁਰੂ ਕਹਿ ਰਹੇ ਹੋ, ਠੀਕ ਹੈ ਨਾ, ਅਸੀਂ ਇਹਨਾਂ ਨੂੰ ਗੁਰੂ ਨਹੀਂ ਮੰਨਦੇ।
ਹੂੰ।
ਮੈਂ ਤਾਂ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ।
ਜੀ। ਜੀ।
ਸਭ ਤੋਂ ਵੱਡੇ ਗੁਰੂ ਸਾਡੇ ਗ੍ਰੰਥ ਨੇ।
ਜੀ ਬਿਲਕੁਲ।
ਗ੍ਰੰਥਾਂ ਨੂੰ ਮੰਗੋ, ਸਾਨੂੰ ਮੰਨੋ, ਪੜ੍ਹੋ, ਵਿਚਾਰੋ ਉਹਨਾਂ ਨੂੰ, ਤੁਹਾਨੂੰ ਸਾਰਾ ਗਿਆਨ ਉਹ 'ਚ ਮਿਲੂਗਾ।
ਹੂੰ। ਜੀ।
ਇੱਕ ਅੱਜ ਮੈਨੂੰ ਇੱਕ ਵੀ ਇਨਸਾਨ ਇਹੋ ਜਿਹਾ ਮਿਲਦੇ ਜਿਹਨੇ ਪੰਜ ਆਪਦੇ
ਹੂੰ।
ਜਿਹੜੇ ਉਹਦੇ ਆਪਣੇ ਔਗਣ ਹੁੰਦੇ ਨੇ ਉਹਦੇ ਕੰਟਰੋਲ 'ਚ ਨੇ, ਉਹਦੀਆਂ ਇੰਦਰੀਆਂ ਉਹਦੇ ਕੰਟਰੋਲ 'ਚ ਨੇ।
ਜੀ।
ਕੋਈ ਵੀ ਇਨਸਾਨ ਆ ਉਹਨੂੰ 98% ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦੀਆਂ ਇੰਦਰੀਆਂ ਆਪਦੇ ਕੰਟਰੋਲ 'ਚ ਨਹੀਂ ਹੈਗੀਆਂ।
ਹੂੰ। ਜੀ।
ਜੇ ਉਹਨੇ ਕਿਹੜਾ ਜੋ ਮਰਜ਼ੀ ਚੋਲਾ ਪਾ ਲਿਆ।
ਜੀ।
ਜਿਹੜੇ ਸਾਡੇ ਅਸਲੀ ਸੰਤ ਨੇ,
ਹੂੰ।
ਜੋ ਗੁਰੂ ਬਣਨ ਦੇ ਲਾਇਕ ਨੇ, ਉਹ ਤਾਂ ਸਮਾਜ 'ਚ ਆਉਂਦੇ ਨਹੀਂ,
ਹੂੰ। ਜੀ।
ਉਹ ਤਾਂ ਸਮਾਜ 'ਚ ਨਹੀਂ ਆਉਂਦੇ, ਉਹ ਤਾਂ ਬੈਠੇ ਬਹੁਤ ਦੂਰ ਨੇ, ਉਹਨਾਂ ਨੂੰ ਤਾਂ ਦੁਨਿਆਵੀ ਗੱਲਾਂ ਨਾਲ ਕੋਈ ਮਤਲਬ ਹੀ ਨਹੀਂ।
ਹੂੰ।
ਜਿਨ੍ਹਾਂ ਨੂੰ ਦੁਨਿਆਵੀ ਗੱਲਾਂ ਨਾਲ ਮਤਲਬ ਆ, ਉਹ ਗੁਰੂ ਨਹੀਂ ਹੋ ਸਕਦਾ।
ਹੂੰ। ਉਹ ਗੁਰੂ ਨਹੀਂ ਹੋ ਸਕਦਾ।
ਠੀਕ ਹੈ ਜੀ ਗੱਲ।
ਜੀ, ਬਿਲਕੁਲ।
ਇਸ ਤਰ੍ਹਾਂ ਕਰਕੇ ਜੋ ਮੇਰੀ ਸੋਚ ਆ ਵੀ ਕਿਸੇ ਕੋਈ ਵੀ ਦੇਹਧਾਰੀ ਇਨਸਾਨ ਕੋਈ ਪ੍ਰੋਪਰ ਗੁਰੂ ਨਹੀਂ ਹੋ ਸਕਦਾ।
ਹੂੰ। ਜੀ।
ਕਿਤਾਬ ਪੜ੍ਹ ਕੇ ਸਾਨੂੰ, ਗ੍ਰੰਥ ਪੜ੍ਹ ਕੇ ਸਾਨੂੰ, ਮੈਂ ਤੋਂ ਲੈ ਲਓ ਕੀ ਗਿਆਨ ਲੈਣਾ।
ਜੀ, ਬਿਲਕੁਲ।
ਤੁਸੀਂ ਵਿਚਾਰੋ ਵੀ ਜਿਹੜਾ ਬੰਦਾ ਕੋਈ ਅੱਜ ਜਿਹਨੂੰ ਅਸੀਂ ਗੁਰੂ ਮੰਨ ਰਹੇ ਹਾਂ, ਜਿਹਦੇ ਗੋਡੇ ਫੜ ਰਹੇ ਹਾਂ, ਜਾ ਕੇ ਮੱਥਾ ਟੇਕਦੇ ਹਾਂ, ਉਹਨੇ ਗਿਆਨ ਕਿੱਥੋਂ ਹਾਸਲ ਕੀਤਾ?
ਜੀ।
ਉਹਨੇ ਵੀ ਤਾਂ ਗ੍ਰੰਥਾਂ ਤੋਂ ਹੀ ਗਿਆਨ ਹਾਸਲ ਕੀਤਾ ਹੋਊ,
ਹਾਂਜੀ।
ਜਾਂ ਕਿਸੇ ਨੇ ਤੁਹਾਡੇ ਵਰਗਿਆਂ ਨੇ ਪੜ੍ਹ ਕੇ ਸੁਣਾਤਾ ਹੋਊਗਾ, ਉਹਨੂੰ ਸਮਝਾਤਾ ਹੋਊ।
ਹੂੰ।
ਫਿਰ ਤੁਸੀਂ ਕਿਉਂ ਲੈ ਸਕਦੇ ਗ੍ਰੰਥਾਂ ਤੋਂ ਗਿਆਨ?
ਜੀ, ਬਿਲਕੁਲ।
ਦਸਵਾਂ ਪਾਤਸ਼ਾਹ ਸਾਨੂੰ ਕਹਿ ਕੇ ਗਏ ਨੇ ਗੁਰੂ ਮਾਨਿਓ ਗ੍ਰੰਥ।
ਜੀ, ਬਿਲਕੁਲ।
ਸਿੱਖ ਸਮਾਜ ਹੈਗਾ, ਸਾਡੇ ਹੀ ਸਮਾਜ ਆ ਉਹ ਵੀ।
ਜੀ, ਬਿਲਕੁਲ।
ਉਹਨਾਂ ਨੇ ਕਿਉਂ ਕਿਹਾ ਗੁਰੂਆਂ ਨੇ ਵੀ ਗੁਰੂ ਮਾਨਿਓ ਗ੍ਰੰਥ?
ਹੂੰ।
ਉਹਨਾਂ ਨੂੰ ਪਤਾ ਸੀ ਵੀ ਕਲਯੁੱਗ ਵਿੱਚ ਕੋਈ ਸਾਫ ਸੁਥਰਾ ਨਹੀਂ ਹੈਗਾ।
ਜੀ, ਬਿਲਕੁਲ।
ਸਾਡੇ ਸਾਹਮਣੇ ਵੀ ਆਏ ਨੇ, ਜੇਲ੍ਹਾਂ ਭਰੀਆਂ ਪਈਆਂ ਨੇ, ਜੇਲ੍ਹਾਂ ਭਰੀਆਂ ਪਈਆਂ ਨੇ, ਉਹ ਕਿਉਂ ਭਰੀਆਂ ਨੇ?
ਜੀ ਜੀ, ਬਹੁਤ ਬਹੁਤ ਸਾਰੀਆਂ ਉਦਾਹਰਨਾਂ ਨੇ। ਜੀ, ਬਹੁਤ ਸਾਰੀਆਂ ਉਦਾਹਰਨਾਂ ਨੇ।
ਕੋਈ ਸਹੀ ਇਨਸਾਨ ਆ, ਉਹਦੇ ਤੇ ਉਂਗਲੀ ਵੱਲ ਉਂਗਲੀ ਹੋ ਸਕਦੀ ਆ, ਠੀਕ ਆ, ਪਰ ਉਂਗਲੀ ਜਿਹੜਾ ਕਰਦਾ ਬੰਦਾ, ਚਾਰ ਉਂਗਲੀਆਂ ਤਿੰਨ ਉਂਗਲੀਆਂ ਉਹਦੇ ਆਪਦੇ ਵੱਲੋਂ ਉਂਗਲੀਆਂ ਹੁੰਦੀਆਂ ਨੇ ਪਹਿਲਾਂ ਤਾਂ।
ਜੀ। ਹੂੰ। ਉਹਦੀਆਂ ਆਪਦੇ ਵੱਲ ਉਂਗਲੀਆਂ ਹੁੰਦੀਆਂ ਜੀ।
ਇਸ ਕਰਕੇ ਸਹੀ ਬੰਦਾ ਕੋਈ ਵੀ ਨਹੀਂ ਹੈ, ਠੀਕ ਆ।
ਹੂੰ।
ਜੇ ਗੌਰਮੈਂਟ ਇੰਨੀ ਕਮਲੀ ਵੀ ਨਹੀਂ ਹੈ ਵੀ ਕਿਸੇ ਨੂੰ ਫੜ ਕੇ ਐਵੇਂ ਅੰਦਰ ਜੇਲ੍ਹਾਂ 'ਚ ਕਰ ਦੂਗੀ।
ਜੀ, ਬਿਲਕੁਲ।
ਜੇ ਉਹਨਾਂ ਨੂੰ ਕੁਝ ਮਿਲਦਾ ਤਾਂ ਇਹ ਲੈ ਕੇ ਜਾਂਦੇ ਨੇ, ਤੁਹਾਨੂੰ ਜਾਂ ਮੈਨੂੰ ਨਹੀਂ ਲੈ ਗਏ।
ਹੂੰ। ਹੂੰ।
ਲਾਉਣ ਇਲਜ਼ਾਮ ਦੇ ਨਾਲ ਇਲਜ਼ਾਮ ਲੱਗ ਜਾਂਦੇ ਨੇ, ਸਾਬਤ ਵੀ ਹੋਣ
ਹੂੰ। ਜੀ, ਬਿਲਕੁਲ।
ਜੇਲ੍ਹ 'ਚ ਤਾਂ ਹੀ ਜਾਵਾਂਗੇ, ਸਾਬਤ ਹੋਣਗੇ ਉਹ,
ਹੂੰ। ਔਰ ਜਿਹਦੇ ਸਾਬਿਤ ਹੋ ਗਏ ਉਹ ਕਸੂਰਵਾਰ ਹੈ।
ਠੀਕ ਹੈ ਜੀ। ਉਹ ਬੈਠੇ ਨੇ ਕਿ ਉਹ ਸਭ ਨੂੰ ਪਤਾ ਉਹਦਾ। ਹੁਣ ਜੋ ਦੁਨੀਆ ਮੰਨੇ ਨਾ ਮੰਨੇ ਵੱਖਰੀ ਗੱਲ ਆ, ਪਰ ਗੌਰਮੈਂਟ ਕਦੇ ਮਾੜਾ ਨਹੀਂ ਕਰਦੀ ਹੁੰਦੀ।
ਜੀ।
ਅਸੀਂ ਕਿਸੇ ਦਾ ਵਿਰੋਧ ਵੀ ਨਹੀਂ ਕਰਦੇ, ਠੀਕ ਆ।
ਜੀ, ਬਿਲਕੁਲ। ਹੂੰ।
ਜਿਹਦਾ ਜਦੋਂ ਜਿਹਦਾ ਜਿਵੇਂ ਲੋਟ ਆਉਂਦਾ ਅਗਲਾ ਢੋਲ ਵਜਾਈ ਜਾਂਦਾ, ਵੱਜੀ ਜਾਵੇ।
ਜੀ, ਬਿਲਕੁਲ। ਤੇ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਜੋ ਆਪਣੀ ਇਹ ਜਾਣਕਾਰੀ ਤੁਸੀਂ ਅੱਜ ਦਿੱਤੀ ਹੈਗੀ ਹੈ, ਇਹ ਬਹੁਤ ਹੀ ਵਡਮੁੱਲੀ ਹੈ ਸਾਡੇ ਲਈ। ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਤੁਸੀਂ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਉਹਨੂੰ ਸ਼ਾਰਟ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ?
ਜੋ ਨੌਜਵਾਨ ਪੀੜ੍ਹੀ ਆ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦੀ ਆ, ਸਭ ਨੂੰ ਇੱਕੋ ਬੇਨਤੀ ਆ ਹੱਥ ਜੋੜ ਕੇ ਵੀ ਆਪਦੇ ਧਰਮ ਦੇ ਗ੍ਰੰਥ ਪੜ੍ਹੋ।
ਜੀ। ਜੀ।
ਸਭ ਤੋਂ ਪੁਰਾਣਾ ਸਨਾਤਨ ਧਰਮ, ਸਨਾਤਨ ਦੇ ਵੇਦ ਗ੍ਰੰਥ ਸ਼ਾਸਤਰ ਸਾਡੇ ਕੋਲੇ ਬਹੁਤ ਕੁਝ ਆ ਸਨਾਤਨ ਦਾ, ਉਹਨਾਂ ਨੂੰ ਪੜ੍ਹੋ, ਉਹਨਾਂ ਤੋਂ ਗਿਆਨ ਲਓ।
ਜੀ। ਜੀ।
ਦੇਹਧਾਰੀਆਂ ਵਿੱਚ ਕੁਝ ਨਹੀਂ ਪਿਆ ਕਿਸੇ 'ਚ।
ਜੀ।
ਠੀਕ ਹੈ, ਜੋ ਅਸੀਂ ਧਰਮ ਦਾ ਸਾਡਾ ਜੋ ਪ੍ਰਚਾਰ ਹੋ ਰਿਹਾ ਇਸ ਟਾਈਮ ਦੇ ਵਿੱਚ, ਉਹ ਇੱਕ ਮਨੋਰੰਜਨ ਹੈ ਤਕਰੀਬਨ, ਮੈਂ ਮੰਨਦਾ 90% 80% ਉਹ 'ਚ ਮਨੋਰੰਜਨ ਹੀ ਹੁੰਦਾ।
ਜੀ। ਹੂੰ।
ਉਹ ਚੀਜ਼ ਦਾ ਗਿਆਨ ਤੁਸੀਂ ਆਪਦੇ ਗ੍ਰੰਥਾਂ ਤੋਂ ਹਾਸਲ ਕਰੋ।
ਜੀ।
ਸਨਾਤਨ ਜਾਗਰਣ ਸੁਧਾਰ ਮੰਡਲ ਦਾ ਅਸੀਂ ਗ੍ਰੰਥ ਰਿਲੀਜ਼ ਕੀਤਾ।
ਜੀ।
ਜਾਗਰਣ ਪੰਥ ਦਾ ਗ੍ਰੰਥ ਰਿਲੀਜ਼ ਹੋਇਆ।
ਜੀ।
ਜਾਗਰਣ ਬਾਰੇ ਅਸਲੀ ਗਿਆਨ ਲੈਣਾ ਵੀ ਜਾਗਰਣ ਕੀ ਆ, ਜਾਗਰਣ ਕਿੱਥੋਂ ਸ਼ੁਰੂ ਹੋਇਆ, ਜਾਗਰਣ ਦੀ ਮਰਿਆਦਾ ਕੀ ਆ। ਠੀਕ ਆ, ਉਹ ਸਾਡਾ ਗ੍ਰੰਥ ਪੜ੍ਹੋ।
ਜੀ।
ਉਹ ਗ੍ਰੰਥ ਤੋਂ ਤੁਹਾਨੂੰ ਸਾਰਾ ਗਿਆਨ ਮਿਲੂਗਾ ਵੀ ਜਾਗਰਣ ਪੰਥ ਦੇ ਗ੍ਰੰਥ ਦੇ ਵਿੱਚ ਕੀ ਲਿਖਿਆ, ਜਾਗਰਣ ਹੁੰਦਾ ਕੀ ਆ।
ਜੀ।
99% ਤਾਂ, 98% ਤਾਂ ਜਾਗਰਣ ਕਰਨ ਵਾਲਿਆਂ ਨੂੰ ਜੋੜੀ ਪੂਜਨ ਦਾ ਨਹੀਂ ਪਤਾ ਉਹ ਜੋੜੀ ਪੂਜਨ ਕੀ ਹੁੰਦਾ।
ਜੀ।
ਔਰ 98% ਹੀ ਜਾਗਰਣ ਵਾਲਿਆਂ ਨੇ ਜੋੜੀ ਪੂਜਨ ਨਹੀਂ ਕੀਤਾ ਹੁੰਦਾ।
ਜੀ।
ਠੀਕ ਹੈ ਨਾ? ਫਿਰ ਉਹ ਜਾਗਰਣ ਕੀ ਕਰਨਗੇ? 98% ਹੀ ਜਾਗਰਣ ਵਾਲਿਆਂ ਨੂੰ ਜਾਗਰਣ ਦੇ ਘਰਾਣਿਆਂ ਦਾ ਨਹੀਂ ਪਤਾ।
ਜੀ।
ਠੀਕ ਹੈ, ਅੱਜ ਕੱਲ੍ਹ ਹਰੇਕ ਹੀ ਭਜਨ ਗਾਇਕ ਬਣਿਆ ਫਿਰਦਾ, ਕੋਈ ਮਾਤਾ ਦੀ ਭੇਟਾਂ ਗਾ ਰਿਹਾ, ਕੋਈ ਕਰ ਰਿਹਾ, ਉਹਨੂੰ ਪੁੱਛਦਾ ਸੀ ਵੀ ਤੂੰ ਕਿਹੜੇ ਘਰਾਣੇ ਨਾਲ ਸੰਬੰਧ ਆ?
ਜੀ।
ਸੰਬੰਧ ਤਾਂ ਰੱਖਦਾ, ਜਾਗਰਣ ਤਾਂ ਕਰ ਰਿਹਾ, ਜਗਰਾਤਾ ਤਾਂ ਹੋ ਰਿਹਾ, ਵੀ ਤੂੰ ਕਿਹੜੇ ਘਰਾਣੇ ਚੋਂ ਆ ਕੇ ਜਗਰਾਤਾ ਕਰ ਰਿਹਾ ਕੋਈ?
ਜੀ।
ਪਤਾ ਹੀ ਨਹੀਂ ਲੋਕਾਂ ਨੂੰ। ਐਂ ਪਤਾ ਵੀ ਕਿ ਹਾਂ ਬਸ ਇਹ ਬੰਦਾ ਬਹੁਤ ਵਧੀਆ, ਇਹਦੀ ਆਵਾਜ਼ ਆ, ਬਹੁਤ ਵਧੀਆ ਭਜਨ ਗਾਇਕ ਉਹ ਆਉਂਦਾ, ਸਾਨੂੰ ਨਚਾਉਂਦਾ ਵਧੀਆ ਇਹ।
ਠੀਕ ਹੈ।
ਹੱਥ ਖੜੇ ਕਰਾ ਦਿੰਦੇ ਨੇ। ਉਹ ਕਾਮਲੇ, ਉਹ ਹੱਥ ਤਾਂ ਉਦੋਂ ਖੜੇ ਹੁੰਦੇ ਜਦੋਂ ਬੰਦਾ ਹਾਰ ਜਾਂਦਾ।
ਜੀ, ਸਹੀ ਗੱਲ ਹੈ ਜੀ, ਬਿਲਕੁਲ, ਜਦੋਂ ਸਰੈਂਡਰ ਕਰਦਾ ਬੰਦਾ।
ਜਦੋਂ ਸਰੈਂਡਰ ਕਰ ਦਿੰਦਾ।
ਹਾਂ,
ਠੀਕ ਹੈ, ਪਰਮਾਤਮਾ ਨੂੰ ਤਾਂ ਆਪਾਂ ਮੰਗਣਾ, ਝੋਲੀ ਅੱਡ ਕੇ ਮੰਗੋ, ਹੱਥ ਜੋੜ ਕੇ ਮੰਗੋ।
ਬਿਲਕੁਲ।
ਉਹਨੂੰ ਤਾਂ ਪਤਾ ਹੀ ਹੈ ਵੀ ਤੁਸੀਂ ਹਾਰ ਗਏ ਤਾਂ ਹੀ ਲੱਗੇ ਹੋਏ ਹੋ।
ਜੀ।
ਠੀਕ ਹੈ, ਉਹਨੂੰ ਮਨਾ ਰਹੇ ਹੋ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਸ ਕਰਕੇ ਆ ਵੀ ਭਰਾਵਾ, ਸਾਨੂੰ ਬਸ ਜਿਹਨੂੰ ਜਿਵੇਂ ਜਿਵੇਂ ਲੋਟ ਆਉਂਦਾ ਨਾ, ਉਸ ਤਰ੍ਹਾਂ ਹੀ ਚੱਲੀ ਜਾਂਦਾ। ਤੇ ਹੁਣ ਅਸੀਂ ਜੋ ਇਹ ਸ਼ੁਰੂ ਕੀਤੀਆਂ ਮੁਹਿੰਮ, ਇਹ ਸਿਰਫ ਸ਼ਾਸਤਰਾਂ ਗ੍ਰੰਥਾਂ ਦੇ ਹਿਸਾਬ ਨਾਲ ਚੱਲਦਾ। ਸਾਡਾ ਇੱਕੋ ਹੀ ਮੇਨ ਟਾਰਗੇਟ ਆ ਵੀ ਸਾਡੇ ਜੋ ਵੀ ਪਰਬ ਹੋ ਰਹੇ ਨੇ, ਜੋ ਵੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਸ਼ਾਸਤਰਾਂ ਤੇ ਗ੍ਰੰਥਾਂ ਦੇ ਹਿਸਾਬ ਨਾਲ ਕਰੀਏ।
ਜੀ।
ਇਹ ਤੋਂ ਬਾਅਦ ਨਾ ਚੱਲੀਏ, ਆਪਦੇ ਮਨੋਂ ਮਰਜ਼ੀ ਨਾਲ ਕੁਝ ਨਾ ਕਰੀਏ।
ਜੀ। ਜਗਦੀਪ ਜੀ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਆਪਣੀ ਜਿਹੜੀ ਇਹ ਵਡਮੁੱਲੀ ਨੌਲੇਜ ਹੈ, ਜਾਣਕਾਰੀ ਹੈ, ਉਹ ਸਾਡੇ ਨਾਲ ਸਾਂਝੀ ਕੀਤੀ। ਸਾਡੇ ਨਾਲ ਸੀਗੇ ਜਗਦੀਪ ਸ਼ਰਮਾ ਜੀ, ਅਖਿਲ ਭਾਰਤੀय ਜਾਗਰਣ ਸੁਧਾਰ ਮੰਡਲ ਦੇ ਪੰਜਾਬ ਪ੍ਰਧਾਨ ਤੇ ਸ਼੍ਰੀ ਹਿੰਦੂ ਤਖਤ ਭਾਰਤ ਦੇ ਉੱਤਰੀ ਭਾਰਤ ਦੇ ਪ੍ਰਧਾਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ Ram.
ਜੈ ਸ਼੍ਰੀ Ram.